ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅੰਦਰ ਬੜੇ ਵੱਡੇ ਜਿਹੜੇ ਮੁੱਦੇ ਆ ਉਹ ਚੱਲ ਰਹੇ ਆ ਉਹਨਾਂ ਮੁੱਦਿਆਂ ਤੇ ਗੱਲਬਾਤ ਕਰਨ ਲਈ ਅੱਜ ਅਸੀਂ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਆ ਮੇਰੇ ਨਾਲ ਅੱਜ ਗੱਲਬਾਤ 'ਚ ਹਾਜ਼ਰ ਹੋਣਗੇ ਸਰਦਾਰ ਜਸਪ੍ਰੀਤ ਸਿੰਘ ਤੇ ਸਰਦਾਰ ਸੁਚੈਨ ਸਿੰਘ ਵੀਰ ਜੀ ਬਹੁਤ ਬਹੁਤ ਸਵਾਗਤ ਜੀ ਵਾਹਿਗੁਰੂ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਆਪਾਂ ਗੱਲਬਾਤ ਦਾ سلسلہ ਸ਼ੁਰੂ ਕਰਦੇ ਆ ਜਿਵੇਂ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਮਾਹੌਲ ਚੱਲ ਰਿਹਾ ਹੈ ਹੁਣ ਕੀ ਇਹ ਮਾਹੌਲ ਪੰਜਾਬ ਨੂੰ ਸਹੀ ਰਸਤੇ ਤੇ ਲਿਜਾ ਰਿਹਾ ਹੈ ਜਾਂ ਪੰਜਾਬ ਦੇ ਅੰਦਰ ਆ ਜਿਹੜਾ ਅਮਨ ਕਾਨੂੰਨ ਉਹ ਖਤਮ ਹੋ ਰਿਹਾ ਹੈ ਦੇਖੋ ਜਿਵੇਂ ਕਹਿੰਦੇ ਸਹੀ ਰਾਸਤਾ ਕੀ ਹੈ ਸਾਡੇ ਲਈ ਸਹੀ ਰਾਸਤਾ ਹੁਣ ਪਹਿਲਾਂ ਕੀ ਸੀਗਾ ਚਲੋ ਸਾਡੇ ਗੁਰੂ ਪੀਰ ਆ ਕੇ ਗਏ ਹੋਰ ਪੈਗੰਬਰ ਬਹੁਤ ਆਏ ਉਹਨਾਂ ਨੇ ਕੀ ਕਿਹਾ ਵੀ ਤੁਸੀਂ ਆਪਣੀ ਕਿਰਤ ਕਰੋ ਠੀਕ ਹੈ ਜੀ ਉਸ ਪਰਮਾਤਮਾ ਜਿਹਨੂੰ ਵੀ ਆਪਾਂ ਮੰਨਦੇ ਆ ਉਹਦਾ ਨਾਮ ਜਪੋ ਤੇ ਆਪਣੇ ਕਾਰਜ ਕਰਦੇ ਜਾਓ ਉਹਨੂੰ ਤੇ ਆਓ ਆਪਣਾ ਕੀ ਹੈ ਇੱਥੇ ਆਉਣ ਦਾ ਮੁੱਦਾ ਕੀ ਸੀਗਾ ਉਹਨਾਂ ਨੇ ਜਿਹੜਾ ਰੱਖਿਆ ਸੀਗਾ ਵੀ ਆਪਾਂ ਇੱਥੇ ਆਏ ਆ ਜਿਹੜੀ ਆਪਣੀ 84 ਲੱਖ ਜੂਨ ਹੈ ਉਦੋਂ ਛਡਕਾਰਾ ਪਾਉਣ ਲਈ ਆਇਆ ਵੀ ਇਹ ਮਨੁੱਖਾ ਜਨਮ ਮਿਲਿਆ ਆਪਾਂ ਨੂੰ ਇੰਨੀਆਂ ਜੂਨਾ ਭਟਕਣ ਤੋਂ ਬਾਅਦ ਵੀ ਇੱਥੇ ਆਪਣੀ ਹੋ ਜਾਵੇ ਮੁਕਤੀ ਹੋ ਜਾਵੇ ਠੀਕ ਹੈ ਪਰ ਆਪਾਂ ਹੁਣ ਚਲੋ ਸੋਸ਼ਲ ਮੀਡੀਆ ਲਾ ਲਓ ਜਾਂ ਹੋਰ ਕੁਝ ਇਦਾਂ ਦੇ ਪਲੈਟਫਾਰਮ ਆ ਗਏ ਜਿਹਦਾ ਕਿ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਟੋਟਲੀ ਗਲਤ ਹੈ ਕਿਉਂਕਿ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ ਹੁਣ ਜੇ ਆਪਾਂ ਸੋਸ਼ਲ ਮੀਡੀਆ ਨੂੰ ਕਿਸੇ ਚੀਜ਼ ਦਾ ਪ੍ਰਚਾਰ ਕਰਨ ਲਈ ਚਾਹੇ ਉਹ ਆਪਣੇ ਕਿਸੇ ਧਾਰਮਿਕ ਰਹੁ ਰੀਤ ਦਾ ਪ੍ਰਚਾਰ ਕਰਨਾ ਹੈ ਜਾਂ ਕਿਸੇ ਚੰਗੀ ਚੀਜ਼ ਦਾ ਕੋਈ ਕਿਸੇ ਕਿਤੇ ਦਾ ਪ੍ਰਚਾਰ ਕਰਨਾ ਉਹ ਚੀਜ਼ ਲਈ ਉਹ ਚੀਜ਼ ਨੂੰ ਵਰਤੀਏ ਤਾਂ ਇੱਕ ਆਪਾਂ ਦੇਖੀਏ ਤਾਂ ਬਹੁਤ ਵਧੀਆ ਚੀਜ਼ ਹੈ ਪਰ ਜੇ ਅੱਜ ਕੱਲ੍ਹ ਉਹ ਚੀਜ਼ਾਂ ਨੂੰ ਭੁੱਲ ਗਏ ਚਲੋ ਬਹੁਤ ਸਾਡੇ ਵੀਰ ਭਰਾ ਹੈਗੇ ਨੇ ਇਹ ਚੀਜ਼ ਦਾ ਬਹੁਤ ਸਹੀ ਇਸਤੇਮਾਲ ਕਰਦੇ ਨੇ ਆਪਾਂ ਉਹਨਾਂ ਨੂੰ ਵਧੀਆ ਐਪਰੀਸ਼ੀਏਟ ਕਰਦੇ ਹਾਂ ਪਰ ਅੱਜ ਕੱਲ੍ਹ ਖਾਸ ਕਰਕੇ ਸਾਡੀਆਂ ਭੈਣਾਂ ਨੇ ਉਹਨਾਂ ਨੇ ਇੱਕ ਅਸ਼ਲੀਲਤਾ ਦਾ ਇਹ ਬਣਾ ਲਿਆ ਵੀ ਹਾਂ ਵੀ ਲਾਈਕ ਲੋ ਵਿਊ ਲੋ ਤੇ ਪੈਸੇ ਕਮਾਓ ਅੱਛਾ ਜਿਹੜਾ ਇਹ ਹੁਣ ਤੁਸੀਂ ਗੱਲ ਕਰੀ ਹਾਂਜੀ ਵੀ ਇਹ ਖਾਸ ਕਰਕੇ ਜਿਹੜੀਆਂ ਸਾਡੀਆਂ ਭੈਣਾਂ ਨੇ ਜਾਂ ਸਾਡੇ ਸਮਾਜ ਦੀਆਂ ਧੀਆਂ ਨੇ ਕੁੜੀਆਂ ਨੇ ਜਾਂ ਹਾਲਾਂਕਿ ਹੁਣ ਔਰਤਾਂ ਵੀ ਵੱਡੀ ਉਮਰ ਦੀਆਂ ਇਸ ਖੇਤੇ 'ਚ ਬਹੁਤ ਅੱਗੇ ਵਧ ਰਹੀਆਂ ਆ ਜਿਹੜਾ ਉਹ ਨੰਗੇਜ਼ ਪ੍ਰੋਸ ਰਹੀਆਂ ਨੇ ਉਹਦੇ ਵਿੱਚ ਉਹ ਗੱਲ ਕਰਦੀਆਂ ਨੇ ਵੀ ਇਹ ਸਾਡੀ ਆਜ਼ਾਦੀ ਆ ਵੀ ਅਸੀਂ ਆਪਣਾ ਕੁਝ ਵੀ ਕਰ ਸਕਦੇ ਹਾਂ ਸਾਡੀ ਕੋਈ ਐਕਟਿੰਗ ਕਰਨ ਦੀ ਵੀ ਆਜ਼ਾਦੀ ਆ ਬੋਲਣ ਦੀ ਵੀ ਆਜ਼ਾਦੀ ਆ ਵੀ ਅਸੀਂ ਸਮਾਜ ਦੇ ਵਿੱਚ ਬਰਾਬਰਤਾ ਦਾ ਹੱਕ ਰੱਖਦੇ ਹਾਂ ਕੀ ਇਹ ਆਜ਼ਾਦੀ ਦਾ ਉਹ ਫਾਇਦਾ ਲੈ ਰਹੇ ਹਾਂ ਉਹਦਾ ਨੁਕਸਾਨ ਹੋ ਰਿਹਾ ਉਹਨਾਂ ਨੂੰ ਸਮਾਜ ਨੂੰ ਤਾਂ ਚਲੋ ਜਿਹੜਾ ਇਹ ਨੁਕਸਾਨ ਆ ਭਰਨਾ ਪੈ ਰਿਹਾ ਉਹਦਾ ਭਰਨੇ ਹੀ ਪੈ ਰਿਹਾ ਜੋ ਉਹ ਵਰਤ ਰਹੀ ਆ ਔਰਤ ਭਾਵੇਂ ਉਹ ਕੁੜੀ ਆ ਇਨਫਲੂਐਂਸਰ ਨੇ ਜਿੰਨੇ ਵੀ ਨੇ ਕੀ ਉਹ ਉਸ ਲੜਕੀ ਨੂੰ ਇਸ ਚੀਜ਼ ਦਾ ਫਾਇਦਾ ਹੈਗਾ ਜਾਂ ਇਹਦਾ ਨੁਕਸਾਨ ਆ ਫਾਇਦਾ ਦਾ ਵੀ ਅਸੀਂ ਇਦਾਂ ਕਹਿ ਸਕਦੇ ਫਾਇਦਾ ਦਾ ਕੋਈ ਨਹੀਂ ਹੈਗਾ ਹੂੰ ਆਪਣੇ ਆਪ ਨੂੰ ਬਦਨਾਮ ਕਰਨਾ ਤੇ ਲੋਕਾਂ ਮੂਰੇ ਪੇਸ਼ ਕਰਨਾ ਹੈ ਨਾ ਉਹ ਸਹੀ ਤਾਂ ਮੈਂ ਮੰਨਦਾ ਨਹੀਂ ਇਸ ਚੀਜ਼ ਨੂੰ ਕਿਉਂਕਿ ਜੇ ਆਜ਼ਾਦੀ ਲੈਣੀ ਆ ਆਜ਼ਾਦੀ ਲੈਣੀ ਸੀ ਆਪਣੇ ਪੰਜੇ ਵਕਾਰਾਂ ਤੋਂ ਹੂੰ ਅਸਲ ਆਜ਼ਾਦੀ ਜੇ ਆਪਾਂ ਗੁਰਬਾਣੀ ਦੇ ਹਿਸਾਬ ਨਾਲ ਚੱਲੀਏ ਅਸਲ ਆਜ਼ਾਦੀ ਤਾਂ ਉਹੀ ਆ ਇੱਕ ਵਾਰੀ ਉਹ ਪੰਜੇ ਵਕਾਰ ਉਹਨੂੰ ਛੱਡਿਆ ਤੇ ਸਾਡੀ ਮੁਕਤੀ ਹੋ ਸਕਦੀ ਆ ਆਜ਼ਾਦੀ ਦੇਹੀ ਆ ਇਸ ਦੇਹ ਤੋਂ ਮੁਕਤ ਹੋਣਾ ਆਜ਼ਾਦੀ ਜਿਹੜਾ ਅੰਦਰ ਆਪਣੀ ਆਤਮਾ ਹੈ ਇੱਕ ਜੋਤ ਹੈ ਉਸ ਨੂੰ ਆਜ਼ਾਦ ਕਰਨਾ ਹੀ ਸਾਡੀ ਆਜ਼ਾਦੀ ਆ ਨਾ ਕਿ ਅਸੀਂ ਜਿਸਮ ਦਿਖਾਈਏ ਇਹ ਨੂੰ ਆਜ਼ਾਦੀ ਨਹੀਂ ਸਮਝ ਸਕਦੇ ਆਪਾਂ ਜਿਹੜਾ ਆ ਹੁਣੀ ਕਾਂਡ ਹੋ ਕੇ ਛਟਿਆ ਕਮਲਕੌਰ ਵਾਲਾ ਤੇ ਕੀ ਇਹ ਪੰਜਾਬ ਦੇ ਵਿੱਚ ਅਜੇ ਹਾਂ ਕੁਝ ਹੋਣਾ ਇਹ ਜ਼ਰੂਰੀ ਆ ਵੀ ਜੋ ਜੋ ਵੀ ਘਟਨਾ ਇਹ ਵਾਪਰੀ ਹਾਲਾਂਕਿ ਇਹ ਜੇ ਆਪਾਂ ਪੰਜਾਬ ਦੇ ਪੱਖੋਂ ਦੇਖੀਏ ਇੱਕ ਪੱਖੋਂ ਅਮਨ ਕਾਨੂੰਨ ਨੂੰ ਲੈ ਕੇ ਬਹੁਤ ਜਿਹੜਾ ਸਮੇਂ ਦਾ ਸਰਕਾਰ ਦੇ ਹਿਸਾਬ ਨਾਲ ਚੱਲਦਿਆ ਬਹੁਤ ਮਾੜਾ ਹਾਲ ਆ ਕਿਤੇ ਕਤਲ ਹੋ ਰਹੇ ਆ ਤੇ ਕਿਤੇ ਕੁਝ ਹੋ ਰਿਹਾ ਜਿਹੜਾ ਇਹ ਕਮਲਕੌਰ ਦੇ ਨਾਲ ਜੋ ਵੀ ਹੋਇਆ ਭਾਈ ਅਮਰਤਪਾਲ ਸਿੰਘ ਨੇ ਉਹਨਾਂ ਦਾ ਸੋਧਾ ਲਾਇਆ ਕੁਝ ਲੋਕ ਕਹਿ ਰਹੇ ਨੇ ਵੀ ਉਹ ਇਹ ਗਲਤ ਕੀਤਾ ਜੀ ਨਹੀਂ ਕਰਨਾ ਚਾਹੀਦਾ ਸੀਗਾ ਤੁਸੀਂ ਇਸ ਬਾਰੇ ਕੀ ਵਿਚਾਰ ਰੱਖਦੇ ਹੋ ਜੀ ਦੇਖੋ ਚਲੋ ਆਪਾਂ ਕਹਿੰਦੇ ਆ ਗਲਤ ਨਹੀਂ ਕੀਤਾ ਜਾਂ ਕੀਤਾ ਜੋ ਵੀ ਸਹੀ ਹੈ ਜਾਂ ਗਲਤ ਆ ਉਹ ਇੱਕ ਵੱਖਰਾ ਆ ਹੁਣ ਤੁਸੀਂ ਹੋ ਮੰਨ ਲਓ ਕੱਲ ਨੂੰ ਤੁਹਾਡੇ ਅੱਖਾਂ ਮੂਰੇ ਕੁਝ ਗਲਤ ਹੋ ਰਿਹਾ ਠੀਕ ਹੈ ਤੁਸੀਂ ਕਿੰਨਾ ਚਿਰ ਉਹਨੂੰ ਬਰਦਾਸ਼ਤ ਕਰ ਲੋਗੇ ਇੱਕ ਹੱਦ ਹੁੰਦੀ ਹੈ ਹਰ ਇੱਕ ਚੀਜ਼ ਦੀ ਕੋਈ ਸਾਡੀ ਸਾਡੇ ਵਿਰਸੇ ਨੂੰ ਸਾਡੀ ਮਾਂ ਬੋਲੀ ਦੇ ਜਾਂ ਸਾਡੇ ਇਤਿਹਾਸ ਤੇ ਆ ਕੇ ਉਂਗਲ ਜੁਕ ਕੇ ਆਪਾਂ ਉਹਨੂੰ ਕਿੰਨਾਕ ਟਾਈਮ ਬਰਦਾਸ਼ਤ ਕਰ ਲਵਾਂਗੇ ਠੀਕ ਹੈ ਜੀ ਹੁਣ ਇਹਦੇ ਵਿੱਚ ਦੋ ਆ ਜੰਨੇ ਨੇ ਇੱਕ ਤਾਂ ਆਪਾਂ ਕਹਿੰਨੇ ਵੀ ਉਹਨੂੰ ਆਪਾਂ ਪਿਆਰ ਨਾਲ ਸਮਝਾਓ ਵੀ ਨਹੀਂ ਚਲੋ ਆਪਣੇ ਵੀਰ ਭੈਣਾਂ ਨੇ ਭੈਣਾਂ ਨੇ ਵੀ ਚਲੋ ਰਸਤਾ ਭਟਕ ਗਏ ਨੇ ਤੇ ਸੁਣਨ ਚਾਹੁੰਦਾ ਵੀ ਪਹਿਲਾਂ ਅਮਰਤਪਾਲ ਸਿੰਘ ਨੇ ਸਮਝਾਇਆ ਵੀ ਆ ਬਿਲਕੁਲ ਪੈਸੇ ਪਹਿਲਾਂ ਸਮਝਾਇਆ ਪੈਸੇ ਵੀ ਦਿੱਤੇ ਆ ਵੀ ਚਲੋ ਜੇ ਕਰੇ ਕੋਈ ਪ੍ਰੋਬਲਮ ਆ ਹਾਂਜੀ ਉਹਨਾਂ ਦੇ ਮੇ ਵੀ ਸ਼ਾਇਦ ਉਹਨਾਂ ਮਾਤਾ ਦਾ ਕੋਈ ਆਪਰੇਸ਼ਨ ਸੀਗਾ ਤਾਂ ਉਹਨਾਂ ਨੇ 50000 ਰੁਪਏ ਉਹ ਵੀ ਕਿਹਾ ਸੀ ਵੀ ਜਿੰਨੀ ਵੀ ਤੈਨੂੰ ਲੋੜ ਆ ਅਸੀਂ ਹੈਲਪ ਕਰਾਂਗੇ ਪਰ ਤੂੰ ਇਹ ਜੋ ਵੀ ਇਹ ਗਲਤ ਤੁਸੀਂ ਸਟੈਪ ਚੈੱਕ ਰਿਹਾ ਹੋ ਇਹਨਾਂ ਚੀਜ਼ਾਂ ਨੂੰ ਛੱਡ ਦਿਓ ਪਰ ਹੁਣ ਉਹ ਜੇ ਨਹੀਂ ਮੰਨਿਆ ਉਸ ਤੋਂ ਬਾਅਦ ਉਹ ਕੀ ਕਹਿੰਦੇ ਨੇ ਵੀ ਨਹੀਂ ਜੀ ਇਹ ਸਾਡੀ ਆਜ਼ਾਦੀ ਨੂੰ ਖੋ ਰਹੇ ਨੇ ਤੇ ਕਿੱਦਾਂ ਦੀ ਆਜ਼ਾਦੀ ਹੈ ਜਿਹਦੇ ਵਿੱਚ ਸਾਨੂੰ ਆਪਣਾ ਨੰਗੇਜ ਪਣਾ ਦਿਖਾ ਕੇ ਆਪਣਾ ਸਰੀਰ ਦਿਖਾ ਕੇ ਸਿਰਫ 4 ਪੈਸੇਆਂ ਲਈ ਆਪਾਂ ਉਹ ਕਰ ਰਹੇ ਆ ਤੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਨੋਏ ਚਲੋ ਇਹ ਨਹੀਂ ਆਪਾਂ ਕਿਸੇ ਨੂੰ ਕਹਿਣ ਤੋਂ ਪਹਿਲਾਂ ਆਪਾਂ ਆਪਣੇ ਘਰ ਵੱਲ ਦੇਖੋ ਆਪਣੇ ਘਰ 'ਚ ਵੀ ਬੱਚੇ ਹੈਗੇ ਨੇ ਠੀਕ ਹੈ ਜੀ ਤੇ ਆਪਣੇ ਮਾਪੇ ਬਾਬ ਹੈਗੇ ਨੇ ਆਪਾਂ ਉਹਨਾਂ ਦੇ ਸਾਹਮਣੇ ਕੀਤਾ ਇਹ ਕੋਈ ਕੁਝ ਕਹਿ ਸਕਦੇ ਆ ਵੀ ਆਪਾਂ ਕਿਸੇ ਨੂੰ ਸੇਧ ਦੇ ਸਕਦੇ ਆ ਇਹ ਚੀਜ਼ ਦੀ ਚੰਗੀ ਚੀਜ਼ ਦੀ ਕਿਹੜੀ ਸੇਧ ਆ ਦੱਸੋ ਇੱਕ ਜਿਹੜੀ ਉਹ ਅਮਰਸਰ ਦੀ ਕੁੜੀ ਆ ਜਸਪ੍ਰੀਤ ਸਿੰਘ ਜੀ ਤੁਹਾਨੂੰ ਮੈਂ ਪੁੱਛਣਾ ਚਾਹਨਾ ਉਹ ਨੂੰ ਸਮਝਾਇਆ ਵੀ ਅਮਰਪਾਲ ਸਿੰਘ ਨੇ ਬੁਲਾ ਕੇ ਹਨਾ ਵੀ ਤੂੰ ਜੋ ਵੀ ਕੁਝ ਕਰਦੀ ਆ ਛੱਡ ਦੇ ਉਹ ਕਦੇ ਮੈਦਾਂ ਦੀ ਐਡ ਕਰਨੀ ਛੱਡਤੀ ਜਿਹੜੇ ਮੈਦਾਂ ਦੀ ਉਹ ਦਵਾਈ ਵਗੈਰਾ ਦੀ ਐਡ ਕਰਦੀ ਸੀ ਕਹਿੰਦੀ ਉਸ ਤੋਂ ਮੈਂ ਜੋ ਐਡ ਛੱਡਤੀ ਉਸ ਤੋਂ ਬਾਅਦ ਉਹਨੇ ਇੰਸਟਾਗ੍ਰam ਤੇ ਆ ਕੇ ਆਪਣੇ ਸਰੀਰ ਦੀ ਨਮਾਇਸ਼ ਕਰਨੀ ਸ਼ੁਰੂ ਕਰਾ ਉਹਦੇ ਵੱਲੋਂ ਤਾਂ ਇਹ ਸੀਗਾ ਜੀ ਮੈਂ ਸਹੀ ਕਰ ਰਹੀ ਹਾਂ ਤੇ ਉਹਨੂੰ ਹੁਣ ਸਿਕਿਉਰਿਟੀ ਮਿਲ ਗਈ ਉਹ ਕਹਿੰਦੀ ਜੀ ਮੈਨੂੰ ਤਾਂ ਮਖਿਉਂਦੀਆਂ ਮਾਰਾਂਦੀ ਉਹਨੂੰ ਸਿਕਿਉਰਿਟੀ ਦੇ ਦਿੱਤੀ ਤੁਸੀਂ ਇਸ ਤੇ ਕੀ ਵਿਚਾਰ ਰੱਖਣਾ ਚਾਹੋਗੇ ਕੀ ਇਹ ਸਿਕਿਉਰਿਟੀ ਉਸ ਇੱਕ ਕੁੜੀ ਨੂੰ ਜਿਹਦਾ ਸਮਾਜ ਵਿੱਚ ਕੋਈ ਮਤਲਬ ਨਾ ਉਹਦਾ ਕੋਈ ਰਤਬਾ ਨਾ ਉਹਦੀ ਸਮਾਜ ਨੂੰ ਕੋਈ ਦੇਣ ਨਾ ਉਹਦੇ ਪਰਿਵਾਰ ਦੀ ਕੋਈ ਦੇਣ ਉਹਨੂੰ ਸਿਕਿਉਰਿਟੀ ਮਿਲ ਜਾਣੀ ਇਹ ਇਹਦੇ ਬਾਰੇ ਤੁਸੀਂ ਕੀ ਵਿਚਾਰ ਦਵੋਗੇ ਇੱਕ ਤਾਂ ਮੇਰੇ ਹਾਸੇ ਵੀ ਆਉਂਦੀ ਹੈ ਤੇ ਅਫਸੋਸ ਵੀ ਹੁੰਦਾ ਹੈ ਹਾਸੇ ਕੀ ਹੁੰਦੀ ਹੈ ਕਿਉਂਕਿ ਜਿਹੜਾ ਸਮਾਜ ਨੂੰ ਸੁਧਾਰਨਾ ਚਾਹੁੰਦਾ ਉਹ ਤੇ ਦਾ ਹੋਗੇ ਪਰਚੇ ਜੀ ਚਲੋ ਆਪੋ ਕੱਤਰ ਨੂੰ ਇੱਕ ਵਾਰ ਸਾਈਡ ਤੇ ਰੱਖ ਕੇ ਉਹਦਾ ਪੇਜ ਵੀ ਪੈਨ ਹੋ ਗਿਆ ਪੰਜਾਬ ਚ ਬਲੌਗ ਹੋ ਗਿਆ ਇਡੀਜ ਬਲੌਗ ਹੋ ਗਿਆ ਜਿਹਨਾਂ ਨਗੇਜ ਪਣ ਦਿਖਾ ਰਹੇ ਨੇ ਉਹਨਾਂ ਦੇ ਪੇਜ ਅੱਜ ਵੀ ਚੱਲਦੇ ਹੋਣੇ ਫੋਲੋਅਰ ਇਸ ਕੇਸ ਕਰਕੇ ਹੋਰ ਵੱਧ ਗਏ ਇਹ ਦੇਖ ਰਹੇ ਆ ਉਹ ਕਮਲਕੌਰ ਕਹਿੰਦੇ ਜਿਹਨੂੰ ਤੰ tension ਕੁ ਮਾਰੀ ਆ ਉਦੇ ਫੋਲੋਅਰ ਵੀ 30 ਤੋਂ 40 ਹਜ਼ਾਰ ਹੋਰ ਵਧ ਗਏ ਅੱਛਾ ਵੀ ਉਹਦੇ ਮਰਨ ਤੋਂ ਬਾਅਦ ਉਹਦੇ ਫੋਲੋਅਰ ਵਧ ਗਏ ਤੇ ਮਰਨ ਤੋਂ ਬਾਅਦ ਉਹਦੇ ਪੇਜ ਵਧ ਗਏ ਜਿਵੇਂ ਆ ਵਿੱਚ ਪਹਿਲਾਂ ਜਿਹੜੀ ਚਿੱਟੇ ਵਾਲੀ ਬੀਬੀ ਫੜੀ ਜੀ ਥਾਰ ਵਾਲੀ ਬੀਬੀ ਹੈ ਨਾ ਵੀ ਉਹ ਜਿੱਦਣੇ ਉਹਦੀ ਗ੍ਰਿਫਤਾਰੀ ਹੋਈ ਉਸ ਤੋਂ ਬਾਅਦ ਉਹ ਮਿਲੀਅਨਾਂ ਚ ਚਲੀ ਗਈ ਮਿਲੀਅਨ ਚ ਚਲੀ ਗਈ ਕਿਉਂਕਿ ਹਾਈਲਾਈਟ ਹੋ ਗਏ ਨਾ ਕੇਸ ਇਹ ਹਾਈਲਾਈਟ ਹੋ ਜਾਂਦੇ ਆ ਹੁਣ ਉਹ ਮੁਥਰਾ ਕੁੜੀ ਆ ਹੈ ਨਾ ਮੈਂ ਕਦੇ ਵੀ ਰੀਲਾਂ ਨਹੀਂ ਦੇਖੀਆਂ ਹੈਗੀਆਂ ਆਪਾਂ ਉਹ ਦੇਖੀਏ ਆਮ ਤੌਰ ਤੇ ਕਿਉਂਕਿ ਆਪਾਂ ਨੂੰ ਟਾਈਮ ਨਹੀਂ ਮਿਲਦਾ ਮੈਂ ਖਾਸ ਕਰਕੇ ਖੋਲ ਕੇ ਦੇਖਿਆ ਵੀ ਇਹਦਾ ਕੀ ਕਾਰਨ ਜ ਜਦੋਂ ਰਿੱਲਾ ਦੇਖੀਆਂ ਮੈਂ ਹੁਣ ਉਹਨੂੰ ਸਿਕਿਉਰਿਟੀ ਦਿੱਤੀ ਗਈ ਆ ਉਹਦੇ ਘਰ ਦੇ ਅੱਗੇ ਪੁਲਿਸ ਵਾਲੇ ਦੋ ਬਹਿਣਗੇ ਉਹ ਕਿਤੇ ਆਊ ਜਾਊਗੀ ਦੋ ਪੁਲਿਸ ਵਾਲੇ ਦੇ ਨਾਲ ਰਹਿਣਗੇ ਹਾਲਾਂਕਿ ਜਿਹੜੀ ਪੁਲਿਸ ਵਾਲਿਆਂ ਨੂੰ ਸੈਲਰੀ ਜਾਣੀ ਆ ਉਹ ਥੋੜੇ ਮੇਰੇ ਟੈਕਸ ਚੋਂ ਜਾਣੀ ਆ ਹਾਂਜੀ ਹਨਾ ਉਹ ਸਾਡਾ ਹੱਕ ਮਾਰ ਕੇ ਉਹ ਇਸ ਕਲੱਚਰ ਦਾ ਫਲਾਉਣ ਵਾਲੀ ਕੁੜੀ ਨੂੰ ਸਿਕਿਉਰਿਟੀ ਦੇ ਦਿੱਤੀ ਗਈ ਆ ਤੇ ਇਹ ਇਹ ਮਤਲਬ ਜਿਹੜਾ ਹੁਣ ਹਾਲਾਤ ਬਣਦੇ ਜਾ ਰਹੇ ਨੇ ਪੰਜਾਬ ਦੇ ਅੰਦਰ ਕੀ ਇਹ ਪੰਜਾਬ ਨੂੰ ਮਤਲਬ ਤਰੱਕੀ ਦੇ ਰਾਹ ਤੇ ਲੈ ਕੇ ਜਾਣਗੇ ਨੇ ਤਰੱਕੀ ਤਾਂ ਨਹੀਂ ਕਹਿ ਸਕਦੇ ਤਰੱਕੀ ਦਾ ਵੀਰੇ ਆਪਾਂ ਕਹਿ ਸਕਦੇ ਵੀ ਫੌਜ ਚ ਜਿੰਨੀ ਗਿਣਤੀ ਸਾਡੀ ਹੋ ਸਕਦੀ ਆ ਦੇਸ਼ ਵਾਸੀਆਂ ਦੀ ਉਹਨੂੰ ਤਰੱਕੀ ਕਹਿ ਸਕਦੇ ਆ ਜਾਂ ਜਿਹੜੀ ਆਪਾਂ ਅ ਕਾਰੋਬਾਰ ਜਾਂ ਵਪਾਰ ਖੇਤਰ ਵਿੱਚ ਜਿਹੜੀ ਤਰੱਕੀ ਕਰਦੇ ਆ ਉਹਨੂੰ ਤਰੱਕੀ ਕਹਿ ਸਕਦੇ ਆ ਜਾਂ ਸਮਾਜ ਵਿੱਚ ਹੋ ਰੀਆਂ ਬੁਰਾਈਆਂ ਜਿੰਨੀਆਂ ਵੀ ਗਲਤ ਰੀਤਾਂ ਨੇ ਚਾਹੇ ਉਹ ਭਰੂਣ ਹੱਤਿਆ ਅੱਜ ਵੀ ਚੱਲਦੀ ਆ ਹੈਨਾ ਕੋਈ ਵੀ ਇਹਦਾ ਇਸ਼ੂ ਚੱਲਦਾ ਉਹਨੂੰ ਰੋਕਣਾ ਹੀ ਤਰੱਕੀ ਹੁੰਦੀ ਹੈ ਨਾ ਕਿ ਜਿਸਮ ਦਿਖਾਉਣਾ ਤਰੱਕੀ ਹੈ ਭਰੂਣ ਹੱਤਿਆ ਦਾ ਤਾਂ ਇੱਕ ਹੁਣ ਨਵਾਂ ਤਰੀਕਾ ਚੱਲ ਰਿਹਾ ਹੈ ਵੀ ਕਹ ਦਿੰਦੇ ਨੇ ਜੀ ਵੀ ਸਾਡਾ ਪਰਿਵਾਰ ਆ ਜੀ ਸਾਤੋਂ ਹੋ ਗਿਆ ਅਸੀਂ ਨਹੀਂ ਬੱਚਾ ਰੱਖ ਸਕਦੇ ਤਰੀਕੇ ਨਾਲ ਭਰੂਣ ਹਤਿਆ ਹੋ ਰਹੀ ਆ ਨਾ ਕਹ ਦਿੰਦੇ ਨੇ ਵੀ ਅਸੀਂ ਅਬੋਰਸ਼ਨ ਕਰਾਉਣਾ ਜੀ ਵੀ ਸਾਡੇ ਪਰਿਵਾਰ ਦੇ ਹਾਲਾਤ ਨਹੀਂ ਹੈਗੇ ਅਸੀਂ ਨਹੀਂ ਰੱਖ ਸਕਦੇ ਜਾਂ ਸਾਤੋਂ ਜੀ ਗਲਤੀ ਨਾ ਹੋ ਗਿਆ ਬੱਚਾ ਇਦਾਂ ਨਹੀਂ ਮਤਲਬ ਤਰੀਕੇ ਨਾਲ ਚੱਲ ਅੱਜ ਵੀ ਰਹੀ ਆ ਮੈਥਡ ਬਦਲ ਗਿਆ ਸਿਰਫ ਇਹ ਆ ਵੀ ਉਹ ਕਾਨੂੰਨ ਦੇ ਦਾਇਰੇ ਚ ਆ ਗਈ ਹੁਣ ਦੇਖੋ ਇਹਨਾਂ ਚੀਜ਼ਾਂ ਦਾ ਆਪਾਂ ਉਹੀ ਆ ਨਾ ਕਾਰਨ ਸੋਸ਼ਲ ਮੀਡੀਆ ਹੀ ਆ ਸਾਰਾ ਹੁਣ ਕਿਸੇ ਟਾਈਮ ਚਲੋ ਆਪਾਂ ਵੀ ਸਕੂਲ ਦਾ ਸਕੂਲਾਂ ਚ ਪੜੇ ਆ ਕਾਲਜਾਂ ਚ ਪੜੇ ਆ 12ਵੀਂ ਤੱਕ ਆਪਾਂ ਨੂੰ ਫੋਨਾਂ ਬਾਰੇ ਪਤਾ ਹੀ ਨਹੀਂ ਸੀਗਾ ਜਾਂ ਆਪਾਂ ਨੂੰ ਪਤਾ ਹੀ ਸੀ ਕਿ ਇੰਸਟਾ ਜਾਂ ਜੋ ਵੀ ਕੀ ਹੁੰਦਾ ਆ ਫੇਸਬੁੱਕ ਆਈ ਸੀਗੀ 10ਵੀਂ 8ਵੀਂ ਜਦੋਂ ਪੜਦੇ ਸੀਗੇ ਉਦੋਂ ਪਹਿਲਾਂ ਕੁਝ ਹੈ ਹੀ ਨਹੀਂ ਸੀ ਇਦਾਂ ਦਾ ਅਸ਼ਲੀਲਤਾ ਦਾ ਚਲੋ ਇੰਨਾ ਕੁਝ ਹੈ ਹੀ ਨਹੀਂ ਸੀਗਾ ਚਲੋ ਮਾੜਾ ਮੋਟਾ ਜਿਹੜੀਆਂ ਆਪਣੀਆਂ ਮੂਵੀਜ਼ ਆਉਂਦੀਆਂ ਉਹਨਾਂ ਵਿੱਚ ਉਹ ਵੀ ਕੋਈ ਇਦਾਂ ਉਹ ਲੋਕਾਂ ਦੇ ਪਰਿਵਾਰ ਮਤਲਬ ਮਾਤਾ ਪਿਤਾ ਨੇ ਉਹਨਾਂ ਨੂੰ ਕੁਝ ਕਹਿੰਦੇ ਹੁਣ ਦੀਪਿਕਾ ਲੂਥਰਾ ਉਹਨੇ ਹੱਦੋਂ ਬਾਅਦ ਗੰਦ ਦਿਖਾਇਆ ਅਜ ਤੱਕ। ਜੇ ਉਹਨਾਂ ਦੇ ਮਾਤਾ ਪਿਤਾ ਨੇ ਰੋਗ ਦੇ ਕੁਝ ਕਹਿੰਦੇ ਤਾਂ ਉਹ ਇਸ ਹੱਦ ਤੱਕ ਆਂਦੇ ਹੀ ਨਾ। ਉਹ ਕਹਿੰਦੇ ਨੇ ਵੀ ਜੀ ਅਸੀਂ ਇਹ ਕੰਮ ਨਹੀਂ ਕਰਾਂਗੇ ਸਾਡੇ ਪਰਿਵਾਰ ਨਹੀਂ ਚੱਲਦੇ। ਸਾਨੂੰ ਪੈਸੇ ਦੀ ਲੋੜ ਆ ਜੀ ਸਾਨੂੰ ਫਿਰ ਹੋਰ ਕੋਈ ਰਾਹ ਨਹੀਂ ਮਿਲਦਾ। ਕੀ ਨਾ ਦੇਖੋ ਸਵਿਛਤੀ ਸਰੀਰ ਦੀ ਨਮਾਇਸ਼ ਕਰਨੀ ਕਰਨ ਦੇ ਨਾਲ ਹੀ ਘਰ ਚੱਲ ਸਕਦਾ। ਇਹਨਾਂ ਨੂੰ ਇਹ ਆ ਨਾ ਵੀ ਹਾਂ ਅਸੀਂ ਹੋਰ ਕੁਝ ਨਹੀਂ ਕਰ ਸਕਦੇ ਸਿਰਫ ਅਸੀਂ ਇਸੇ ਲਾਇਕ ਆ। ਵੀ ਹਾਂ ਇਝੋ ਅਸੀਂ ਸਾਨੂੰ ਜ਼ਿਆਦਾ ਪਸੰਦ ਆਇਆ। ਫਰੀਦੀ ਕਮਾਈ ਕਹਿ ਸਕਦੇ। ਫਰੀਦੀ ਕਮਾਈ ਕਹਿ ਲਓ ਜਾਂ ਕਹਿੰਦੇ ਵੀ ਮਿਹਨਤ ਤੋਂ ਭਜਦੇ ਨੇ। ਵੀ ਗਏ ਹੁਣ ਦੇਖੋ ਅੱਜ ਕੱਲ੍ਹ ਇਹ ਖਾਸ ਵੈਸੇ ਚੱਲਿਆ ਕਿਥੋਂ ਆ ਲੌਕਡਾਊਨ ਤੋਂ ਬਾਅਦ ਕਿਉਂਕਿ ਲੌਕਡਾਊਨ ਤੋਂ ਪੜਾਈਆਂ ਆਨਲਾਈਨ ਹੋ ਗਈਆਂ ਜੀ ਬੱਚੇ-ਬੱਚੇ ਦੇ ਹੱਥ 'ਚ ਫੋਨ ਆ ਗਿਆ ਠੀਕ ਹੈ ਤੇ ਫੋਨ ਤੇ ਨੰਬਰ 2 ਤੇ ਸੋਸ਼ਲ ਮੀਡੀਆ ਆ ਹੁਣ ਚਲੋ ਸਰਕਾਰ ਜਿਵੇਂ ਹੁਣ ਵੀਰ ਨੇ ਗੱਲ ਕਰੀ ਸੀਗੀ ਵੀ ਅਮਰਪਾਲ ਸਿੰਘ ਦਾ ਜਿਹੜਾ ਮੈਰੋਂ ਦਾ ਅਕਾਊਂਟ ਬੈਨ ਕਰਤਾ ਸਰਕਾਰ ਇਹ ਜਿਹਿਆਂ ਦੇ ਅਕਾਊਂਟ ਕਿਉਂ ਨਹੀਂ ਬੰਦ ਕਰਵਾ ਰਹੀ ਜਿਹੜੇ ਲੱਚਰ ਦਾ ਫਲਾ ਰਹੇ ਨੇ ਪਹਿਲਾਂ ਟਿਕਟੌਕ ਜੱਲੀ ਜੀ ਟਿਕਟੌਕ ਜੱਲੀ ਉਸ ਤੋਂ ਬਾਅਦ ਉਹ ਲੌਕਡਾਊਨ ਤੋਂ ਬਾਅਦ ਬੰਦ ਹੋਊਗੀ ਕਿਉਂ ਕਿਉਂਕਿ ਉਹ ਕਹਿੰਦੇ ਇਹਦੇ ਵਿੱਚ ਅਸ਼ਲੀਲਤਾ ਲੱਛਰ ਤਾਂ ਜ਼ਿਆਦਾ ਵੱਧ ਰਹੀ ਆ ਪਰ ਉਹੀ ਚੀਜ਼ ਹੁਣ ਇੰਸਟਾ ਤੇ ਹੋ ਰਹੀ ਆ ਉਦੋਂ ਬੰਦ ਹੋਈ ਇੰਸਟਾ ਤੇ ਸਟਾਰਟ ਹੋ ਗਈ ਹੁਣ ਤਾਂ ਸਗੋਂ ਜਿਹੀ ਉਹ ਤੋਂ 10 ਗੁਣਾ ਵਾਧੇ ਹੋ ਰਹੀ ਬਿਲਕੁਲ ਠੀਕ ਹੈ ਤਾਂ ਇਹੀਆਂ ਚੀਜ਼ਾਂ ਸਰਕਾਰ ਕਿਉਂ ਨਾ ਦੇਖਾ ਕਰ ਰਹੀ ਆ ਜਦਕਿ ਉਹਨਾਂ ਨੂੰ ਚਾਹੀਦਾ ਚਲੋ ਟਿਕਟੋਕ ਬੰਦ ਕਰੀ ਠੀਕ ਹੈ ਜਿਹੜਾ ਕੋਈ ਵਧੀਆ ਚੱਜ ਦਾ ਕੰਮ ਕਰ ਰਿਹਾ ਉਹਨੂੰ ਤੁਸੀਂ ਰੋਕ ਰਹੀ ਹੋ ਤੇ ਪਰਚੇ ਕਰਾ ਰਹੇ ਹੋ ਉਹਦੀਆਂ ਪਰਿਵਾਰਾਂ ਦੇ ਗ੍ਰਿਫਤਾਰੀਆਂ ਉਹਨਾਂ ਦੇ ਨਾਲ ਦੇ ਸਾਥੀਆਂ ਜਿਹੜੇ ਜੰਗੇ ਕੰਮ ਕਰ ਰਹੇ ਨੇ ਫਿਰ ਜਿਹੜੇ ਤੇ ਲੱਚਰ ਦਾ ਨੂੰ ਪ੍ਰਮੋਟ ਕਰ ਰਹੇ ਨੇ ਗਲਤ ਚੀਜ਼ਾਂ ਨੂੰ ਉਹਨਾਂ ਤੇ ਆਪਾਂ ਕਿਉਂ ਨਹੀਂ ਰੋਕ ਲਗਾ ਰਹੇ ਇਹ ਤੇ ਸਰਕਾਰ ਦਾ ਵੀ ਦੋਸ਼ ਹੈ ਇੱਕ ਪਾਸੇ ਕਹਿੰਦੇ ਆ ਸਾਡਾ ਦੇਸ਼ ਤਰੱਕੀ ਦੀ ਰਾਹ ਤੇ ਜਾਂ ਰਿਹਾ ਹੈ ਇੱਕ ਕਰਜ਼ਾਈ ਹੋ ਰਿਹਾ ਸਾਡਾ ਦੇਸ਼ ਇਤਾਂ ਦੇ ਹੋਇਆ ਤੇ ਫਿਰ ਨੰਬਰ 2 ਤੇ ਫਿਰ ਆਪਾਂ ਕਰ ਵੀ ਕੀ ਰਹੇ ਹਾਂ ਇਹਨਾਂ ਚੀਜ਼ਾਂ ਨੂੰ ਸੁਧਾਰਨ ਲਈ ਆਪਣਾ ਕੀ ਯੋਗਦਾਨ ਹੈ ਦੇ ਵਿੱਚ ਕੀ ਉਹ ਲੋਕਾਂ ਨੂੰ ਜਿਹੜੇ ਇਹ ਕਹਿੰਦੇ ਆ ਵੀ ਇਹ ਸਾਡਾ ਰੋਜ਼ਗਾਰ ਦਾ ਸਾਧਨ ਆ ਵੀ ਇਹਦੇ ਨਾਲ ਹੀ ਸਾਡਾ ਘਰ ਚੱਲਦਾ ਉਹਨਾਂ ਨੂੰ ਸਰਕਾਰ ਨੂੰ ਹੋਰ ਮੌਕੇ ਨਹੀਂ ਪ੍ਰਦਾਨ ਕਰਨੇ ਚਾਹੀਦੇ ਚਾਹ ਲੋਕ ਜਾ ਹੀ ਨਹੀਂ ਰਹੇ ਉੱਧਰ ਵੀ ਮੌਕੇ ਹੈਗੇ ਆ ਲੋਕ ਨਹੀਂ ਜਾ ਰਹੇ ਹੁਣ ਵੀਰੇ ਮੈਂ ਚੰਡੀਗੜ੍ਹ ਖੈੜ ਕੰਮ ਕਰਦਾਂ ਹੂੰ ਮੇਰੀ ਨਾਈਟ ਸ਼ਿਫਟ ਟਾ ਸਵੇਰੇ 7 ਵਜੇ ਤੋਂ ਕੁੜੀਆਂ ਦੀ ਸ਼ਿਫਟ ਸ਼ੁਰੂ ਹੁੰਦੀ ਹੈ ਜੀ ਜਿੰਨੀ ਮਿਹਨਤ ਅਸੀਂ ਕਰਦੇ ਆ ਉਹਨੀਆਂ ਕੁੜੀਆਂ ਕਰੀਆਂ ਹੂੰ ਉਹ ਵੀ ਤੋਂ ਕੰਮ ਕਰ ਸਕਦੀਆਂ ਬਿਲਕੁਲ ਉਹ ਇੰਸਟਾ ਉਹ ਕਿਹੜਾ ਵੀ ਉਹਨਾਂ ਦੇ ਫੋਨ 'ਚ ਚੱਲਦਾ ਨਹੀਂ ਉਹ ਮਿਹਨਤ ਕਰ ਰਹੀਆਂ ਨੇ ਕਿੰਨੀ ਸੈਲ ਦੀ ਆ 15000 ਹੋਗੀ 16000 ਹੋਗੀ ਮਿਹਨਤ ਤਾਂ ਕਰ ਰਹੀਆਂ ਨੇ ਕੁੜੀਆਂ ਕੰਮ ਕਰ ਰਹੀਆਂ ਨੇ ਸਮਾਨ ਭਾਰੀ ਵੀ ਚੱਕਦੀਆਂ ਨੇ ਸਾਰਾ ਕੁਝ ਕਰਦੀਆਂ ਨੇ ਕਿ ਇਹ ਕੁੜੀਆਂ ਨਹੀਂ ਕਰ ਸਕਦੀਆਂ ਜਿਹੜੀ ਆਪਣੇ ਜਿਸਮ ਦਿਖਾ ਰਹੀਆਂ ਨੇ ਕਿ ਪੈਸਾ ਇੱਥੋਂ ਹੀ ਕਮਾਉਣਾ ਹਾਂ ਮੰਨਦੇ ਆ ਵੀ ਲਾਈਕ ਵਿਊ ਕਰਕੇ ਵੀ ਡਾਲਰ ਜ਼ਿਆਦਾ ਆਉਂਦੇ ਆ ਠੀਕ ਹੈ ਉਹ ਆਪਣੇ ਭਾਰਤ ਵਿੱਚ ਡਾਲਰ ਦੀ ਕੀਮਤ ਵੀ ਵੱਧ ਤੁਸੀਂ ਮੰਨਦੇ ਜੀ ਇਹ ਵੀ ਪੈਸਾ ਹੁੰਦਾ ਕੀ ਉਹ ਚੰਗੀ ਚੀਜ਼ ਨਹੀਂ ਦੇ ਸਕਦੇ ਸੰ ਹੁਣ ਹਰ ਇੱਕ ਮੂਵੀ ਆ ਰਹੀ ਹੈ ਕੋਈ ਵੀ ਫਿਲਮ ਆ ਰਹੀ ਆ ਆਪਾਂ ਦੇਖਦੇ ਆਂ ਮੁੰਡੇ ਦੇ ਕੱਪੜੇ ਤਾਂ ਪੂਰੇ ਹੋਣਗੇ ਹੂੰ ਕੁੜੀ ਦੇ ਕੱਪੜੇ ਵੀ ਛੋਟੇ ਘਾਤੇ ਹੁੰਦੇ ਆ ਇਹ ਵੀ ਇੱਕ ਸਵਾਲ ਆ ਆਪਣੇ ਦਰਸ਼ਕਾਂ ਨੂੰ ਵੀ ਸਵਾਲ ਆ ਆਪਣੇ ਸਮਾਜ ਨੂੰ ਵੀ ਇੱਕ ਸਵਾਲ ਆ ਕੀ ਅਸੀਂ ਕੁੜੀਆਂ ਨੂੰ ਨਗੇ ਦੇਖਣਾ ਚਾਹੁੰਦੇ ਆਂ ਇਹ ਜੀ ਉਹਦੇ ਰਿਪੋਰਟ ਨਹੀਂ ਮਾਰ ਸਕਦੇ ਕਿ ਸਾਡੇ ਕੋਲ ਰਿਪੋਰਟ ਵਾਲੀ ਆਪਸ਼ਨ ਨਹੀਂ ਹੈਗੀ ਤਾਂ ਹੁਣ ਤਾਂ ਜਿਹੜੀ ਫਿਲਮ ਆਈ ਸੀ ਉਹਦੇ ਵਿੱਚ ਵੀ ਆਸ਼ਕੀ ਦਿਖਾਈ ਗਈ ਹੈ ਜਿਹੜੀ ਸਿੱਖਾਂ ਦੇ ਉੱਤੇ ਫਿਲਮ ਆਧਾਰਿਤ ਮਤਲਬ ਸਿੱਖ ਇਤਿਹਾਸ ਨੂੰ ਆਧਾਰ ਲੈ ਕੇ ਫਿਲਮ ਬਣਾਈ ਗਈ ਉਹਦੇ ਵਿੱਚ ਵੀ ਗਿੱਪੀ ਗਰੇਵਾਲ ਤੇ ਦੂਸਰੀ ਉਹ ਨਿਮਰਤ ਖੜਾ ਇੱਕ ਦੂਜੇ ਨਾਲ ਉਹ ਇਸ ਕੱਲ ਲੜਾਉਂਦੇ ਦਿਖਾਈ ਗਏ ਦੇਖੋ ਜੀ ਸ਼ੁਰੂਆਤ ਇੱਕ ਸ਼ੁਰੂਆਤੀ ਦੌਰ ਹੈ ਦੇਖੋ ਆਪਾਂ ਉਹੀ ਕਹਿੰਦੇ ਆ ਨਾ ਵੀ ਕੋਈ ਵੀ ਚੀਜ਼ ਜੇ ਆਪਾਂ ਅੱਜ ਏਸੀ ਕਿਸੇ ਚੀਜ਼ ਨੂੰ ਬੜਾਵਾ ਦੰਨੇ ਆ ਤਾਂ ਕੱਦ ਨੂੰ ਆਪਣੇ ਅੱਗੇ ਆਣ ਗਈਆਂ ਠੀਕ ਹੈ ਜੀ ਕੁਝ ਕਿ ਸਾਡੇ ਸਿੱਖ ਵੀਰ ਹੈਗੇ ਨੇ ਨੌਜਵਾਨ ਉਹਨਾਂ ਨੇ ਬਹੁਤ ਸਪੋਰਟ ਕਰੀ ਉਹ ਚੀਜ਼ ਦੀ ਵੀ ਨਹੀਂ ਇਹ ਸਾਡਾ ਇਤਿਹਾਸ ਆ ਜਿਹਨੂੰ ਇਹ ਦਿਖਾ ਰਹੇ ਨੇ ਸਾਡੇ ਬੱਚਿਆਂ ਨੂੰ ਇਹ ਸਿੱਖਣ ਨੂੰ ਮਿਲੇਗਾ ਕਿ ਸਾਡਾ ਇਤਿਹਾਸ ਆ ਜਿਹੜਾ ਉਹ ਇੰਨਾ ਹੋ ਗਿਆ ਵੀ ਉਹਨੂੰ ਸਿਰਫ ਇਦਾਂ ਫਿਲਮਾਂ ਹੀ ਪ੍ਰਦਰਸ਼ਨ ਕਰ ਸਕਦੇ ਨੇ ਜਿਨਾ ਇੰਨਾ ਪ੍ਰਚਾਰ ਹੁੰਦਾ ਰਿਹਾ ਕਥਾ ਹੁੰਦੀ ਹੈ ਕੀਰਤਨ ਹੁੰਦਾ ਹੈ ਹੋਰ ਆਪਣੇ ਸਾਖੀਏ ਪਰੰਪਰਾ ਜਿਹੜੀ ਮਹਾਰਾਜ ਨੇ ਤੋਰੀਈ ਬਈਆ ਕਿਉਂ ਇੰਨੀ ਛੋਟੀ ਰਹੀ ਕਿ ਸਾਨੂੰ ਹੁਣ ਫਿਲਮਾਂ ਤੱਕ ਆਉਣਾ ਪੈ ਗਿਆ ਜੇ ਸੋਸ਼ਲ ਮੀਡੀਆ ਤੋਂ ਪੈਸਾ ਆਉਂਦਾ ਆਪਾਂ ਕਹਿੰਦੇ ਸੋਸ਼ਲ ਮੀਡੀਆ ਤੋਂ ਪੈਸਾ ਆਉਂਦਾ ਪੈਸਾ ਹੋਰ ਸੋਸ਼ਲ ਮੀਡੀਆ ਤੇ ਤਰੀਕੇ ਬਹੁਤ ਨੇ న్యూਸ ਚੈਨਲ ਨੇ ਲੋਕਾਂ ਦੇ ਬਲੌਗ ਦੇ ਚੈਨਲ ਨੇ ਜਿਹੜੇ ਵਧੀਆ ਚੰਗੀਆਂ ਚੀਜ਼ਾਂ ਦਿਖਾਉਂਦੇ ਆ ਜਾਂ ਕੋਈ ਖੋਜ ਕਰਦਾ ਉਹਦੇ ਬਾਰੇ ਦੱਸ ਰਿਹਾ ਜਾਂ ਕੋਈ ਕੋਈ ਚੀਜ਼ ਬਣਾ ਰਿਹਾ ਉਹਦੇ ਬਾਰੇ ਦੱਸ ਰਿਹਾ ਆ ਤਾਂ ਉਹ ਵੀ ਵੀਡੀਓ ਹੀ ਰਹੇ ਨੇ ਬਹੁਤ ਦੇਖੋ ਵੀ ਸੇਮ ਕੰਮ ਤਾਂ ਸੇਮ ਆ ਉਹ ਵੀਡੀਓ ਪਾ ਰਹੇ ਨੇ ਹੁਣ ਹੁਣ ਦੇ ਇੱਕ ਬੰਦਾ ਇੱਕ ਕੁੜੀ ਆ ਇੱਕ ਔਰਤ ਆ ਇੱਕ ਜاہے ਲੇਡੀਜ਼ ਆ ਕੋਈ ਵੀ ਆ ਹੁਣ ਕਈ ਕਈ ਵੀਰ ਨੇ ਸਾਡੇ ਉਹਨਾਂ ਨੇ ਚੈਨਲ ਬਣਾਏ ਹੋਏ ਸੀ ਉਹ ਇੰਨੀਆਂ ਮਤਲਬ ਪੰਜਾਬ ਦੇ ਅੰਦਰ ਹੀ ਨੇ ਗੰਦੀਆਂ ਫਿਲਮਾਂ ਬਣਾ ਰਹੇ ਸੀਗੇ ਤਰੀਕੇ ਨਾਲ ਹਨਾ ਸੋਸ਼ਲ ਮੀਡੀਆ ਤੇ ਇੱਕ ਨੇ ਨਾਮ ਰੱਖਿਆ ਸੀਗਾ 14 ਸਾਲ ਦੀ ਕੁੜੀ ਦਾ ਇਸ਼ਕ ਆ 14 ਸਾਲ ਦੀ ਗੁੰਡਣ ਦਾ ਇਸ਼ਕ ਹੁਣ ਉਹਨੂੰ ਪੁੱਛੇ ਵੀ 14 ਸਾਲ ਦੀ ਕੁੜੀ ਕਿੱਡੀ ਕੁ ਹੁੰਦੀ ਆ ਕੋਈ ਛੋਟੀ ਜਿਹੀ ਬੱਚੀ ਹੋਗੀ ਇਹਦਾ ਮਤਲਬ ਵੀ ਉਹਨਾਂ ਦਾ ਜਿਹੜਾ ਦਿਮਾਗ ਆ ਉਹ ਮਾਈਂਡ ਸਿਰਫ ਸੈਕਸ਼ੂਅਲੀ ਹੋਇਆ ਹੋਇਆ ਹਾਂਜੀ ਉੱਥੇ ਹੀ ਖੜਾ ਉਹ ਉਸ ਤੋਂ ਬਾਅਦ ਨੇ ਉਹ ਨਿਕਲ ਨਹੀਂ ਰਹੇ ਮੇਰੇ ਦੇਖੋ ਗੱਲ ਪਤਾ ਕੀ ਹੈ ਜਦੋਂ ਆਪਾਂ ਛੋਟੇ ਹੁੰਦੇ ਸੀਗੇ ਤੁਸੀਂ ਵੀ ਵਿਚਰੇ ਹੋ ਆਪਾਂ ਜਿਹੜੇ ਆਪਣਾ ਗਲੀ ਹੁੰਦੀ ਆ ਸੜਕ ਹੁੰਦੀ ਆ ਅਸੀਂ ਪੂਰੇ ਪਿੰਡ ਚ ਖੇਡਦੇ ਰਹੇ ਹਾਂ ਕਈ ਘਰ ਹੁੰਦੇ ਨੇ ਅਸੀਂ ਚਾਚੇ ਅਸੀਂ ਪੂਰੇ ਪਿੰਡ ਚ ਖੇਡਦੇ ਰਹੇ ਹਾਂ ਚਾਚੇ ਤਾਏ ਹੁੰਦੇ ਯਾਰ ਖਾਸ ਕਰਕੇ ਜੇ ਆਪਾਂ ਰਾਤ ਦੀ ਗੱਲ ਕਰੀਏ ਹੁਣ ਰਾਤ ਨੂੰ ਅਸੀਂ 10 ਵਜੇ ਤੱਕ ਤੁਮ ਜਿੱਤੀ ਫੇਰਦੇ ਹੁੰਦੇ ਸੀ ਬਿਲਕੁਲ ਪੂਰੇ ਨਾਲ ਪਿੰਡ ਨਾਲ ਕੁੜੀਆਂ ਵੀ ਹੁੰਦੀ ਇਹ ਸਾਡੇ ਇਹ ਨਹੀਂ ਹੈ ਵੀ ਬਾਲੀ ਹੁੰਦੀ ਸੀ ਆ 15 16 ਸਾਲ ਦੀ ਹੁੰਦੇ ਸੀ ਜੀ ਸਾਡੇ ਮੰਚ ਤੇ ਕਦੇ ਹੀ ਚੀਜ਼ ਆਈ ਦੀ ਆ 14 ਸਾਲ ਦੀ ਗਵਨਰ ਦਾ ਇਸ਼ਕ ਕਿੱਥੋਂ ਆ ਗਿਆ ਕਿੱਥੋਂ ਆਇਆ ਸੋਸ਼ਲ ਮੀਡੀਆ ਤੋਂ ਇਹ ਚੀਜ਼ ਨੂੰ ਮੰਨਣਾ ਪੈਣਾ ਜੋ ਅਸੀਂ ਦੇਖਦੇ ਆ ਚੋਰਾ ਸਾਲ ਦੀ ਕੁੜੀਆਂ ਜਾਂ ਮੁੰਡੇ ਵੀ ਇਸ਼ਕ ਕਰ ਰਹੇ ਨੇ ਕਿਉਂ ਕਰ ਰਹੇ ਨੇ ਕਿਉਂਕਿ ਉਹ ਚੀਜ਼ ਆਪਾਂ ਪ੍ਰੋਸ ਕਰ ਰਹੇ ਆ ਹੁਣ ਪ੍ਰੋਸ ਰਿਆ ਜਿਹੜੀ ਅੱਜ ਕੱਲ ਦੀ ਇਹ ਆਪਾਂ ਉਹ ਇੱਕ ਵਿਆਹ ਹੋਇਆ ਸੀ ਉਹਨੇ ਉਹ ਛੋਟੇ ਛੋਟੇ ਉਹ ਸੀਗੇ ਉਹਨਾਂ ਨੂੰ ਪੱਤਰਕਾਰ ਨੇ ਸਵਾਲ ਕਰਿਆ ਕਹਿੰਦਾ ਵੀ ਤੁਹਾਡਾ ਇੰਨੀ ਥੋੜੀ ਉਮਰ ਚ ਉਹ ਕਹਿੰਨੀ 11 12 ਕਰਕੇ ਉਹਦਾ ਵਿਆਹ ਹੋਇਆ ਉਹ ਕਹਿੰਦੀ ਜੀ ਵੀ ਇਹਨਾਂ ਦਾ ਘਰ ਪਹਿਲੀ ਗਲੀ ਚ ਮੇਰਾ ਘਰ ਤੇਜੀ ਗਲੀ ਚ ਹਾਂਜੀ ਹੈਨਾ ਵੀ ਮੈਂ ਮਤਲਬ ਮੇਰੀ ਭੈਣ ਮੇਰੀ ਫਰੈਂਡ ਜੀ ਕਹਿੰਨੀ ਭੈਣ ਸੀ ਉਹਦੀ ਆਈਡੀ ਤੋਂ ਮੈਨੂੰ ਇਹਦੀ ਆਈਡੀ ਮਿਲੀ ਤੇ ਉਹ ਸਾਈਟ ਤੋਂ ਅਸੀਂ ਗੱਲਾਂ ਬਾਤਾਂ ਕਰੀਆਂ ਤੇ ਸਾਡਾ ਉਹਨਾਂ ਦਾ ਬਾਅਦ ਵਿੱਚ ਕਰਕੇ ਵਿਆਹ ਹੋ ਗਿਆ ਹੁਣ ਇਹ ਸੋਸ਼ਲ ਮੀਡੀਆ ਸੀਗਾ ਹੁਣ ਇੱਕ ਪਾਸੇ ਸੋਸ਼ਲ ਮੀਡੀਆ ਤੇ ਉਹ ਲੋਕ ਨੇ ਜਿਹੜੇ ਹੱਥੀਂ ਕੰਮ ਕਰਕੇ ਦਿਖਾਉਂਦੇ ਆ ਵੀ ਇਹਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਕੋਈ ਪੜ੍ਹਾਈ ਦੇ ਲਈ ਚਰਦੇ ਰਿਆ ਉਹ ਵੀ ਉਹੀ ਕੰਮ ਕਰ ਰਿਹਾ ਹਨ ਇੱਥੇ ਆਪ ਇੱਕ YouTube ਦੇ ਚੈਨਲ ਹੈ ਪੰਜਾਬ ਸਿਆਂ ਚੈਨਲ ਨਾਮ ਕਰਕੇ ਆ ਹੁਣ ਉਹ ਵੀਰ ਦੀ ਕਿੰਨੀ ਵੱਡੀ ਸੇਵਾ ਆ ਉਹ ਆਪਣੇ ਸਿੱਕੇ ਤੇ ਆਦਦੀਆਂ ਬਹੁਤ ਅਜਿਹੀਆਂ ਰਮਜ਼ਾਨੇ ਜਿਹੜੀਆਂ ਸਾਡੇ ਸਾਹਮਣੇ ਲੈ ਕੇ ਆ ਰਹੇ ਨੇ ਜਿਨ੍ਹਾਂ ਨੂੰ ਅੱਜ ਤੱਕ ਅਸੀਂ ਅਣਦੇਖਾ ਕਰਤਾ ਸਾਡੇ ਬਹੁਤ ਇਤਿਹਾਸਕਾਰ ਹੋਏ ਨੇ ਚਲੋ ਇਹ ਨਹੀਂ ਕਹਿੰਦੇ ਖੋਜ ਬਹੁਤ ਹੋਈ ਆ ਫਰਾਂਜੀ ਲੈਵਲ ਤੇ ਉਹ ਵੀਰ ਜਾ ਕੇ ਖੋਜ ਕਰ ਰਿਹਾ ਆ ਜੋ ਉਹਦੀਆਂ ਪ੍ਰਾਪਤੀਆਂ ਨੇ ਤਾਂ ਉਹਦੇ ਅੱਗੇ ਸਾਡੀਆਂ ਤਾਂ ਕੁਝ ਵੀ ਨਹੀਂ ਹੈਗੀਆਂ ਤੇ ਉਹ ਵੀ ਤਾਂ ਇੱਕ ਸੋਸ਼ਲ ਮੀਡੀਆ ਦਾ ਯੂਜ਼ ਹੀ ਕਰ ਰਹੇ ਨੇ ਪਰ ਕੰਮ ਤਾਂ ਉਹ ਵੀ ਹੋਈ ਵੀ ਵੀਡੀਓ ਉਹ ਵੀਡੀਓ ਪਾ ਰਿਹਾ ਸਭ ਤੋਂ ਵੱਡੀ ਗੱਲ ਵੀਰੇ ਉਹ ਇੱਕ ਸਹਿਜਤਾਰੀ ਸਿੰਘ ਸੀਗਾ ਹੂੰ ਕਿ ਵੀ ਕੇਸ ਨਹੀਂ ਰੱਖੇ ਸੀਗੇ ਜਦੋਂ ਇਤਿਹਾਸ ਪੜਨਾ ਸ਼ੁਰੂ ਕਰਿਆ ਉਹਨੇ ਮਾਈਕ ਮੂਰੇ ਆ ਕੇ ਜਾਂ ਕੈਮਰੇ ਮੂਰੇ ਅੱਗੇ ਬੋਲਣਾ ਸ਼ੁਰੂ ਕੀਤਾ ਵੀ ਸਾਡੇ ਇਤਿਹਾਸ 'ਚ ਇਹ ਤੇ ਇਹ ਹੋਇਆ ਲੋਕਾਂ ਨੇ ਉਹਨੂੰ ਕਮੈਂਟ ਕੀਤਾ ਤੂੰ ਤਾਂ ਮੋਣਾ ਉਹਨੇ ਦੇ ਅੰਦਰ ਫੀਲ ਕਰਿਆ ਉਹਨੇ ਫੀਲ ਕੀਤਾ ਤੇ ਉਹਦੇ ਇੱਕ ਬੀਜ ਉਪਜੇ ਅੰਦਰ ਸਿੱਖੀ ਵਾਲਾ ਹੂੰ ਉਹ ਅੰਦਰੋਂ ਵੀ ਸਿੱਖੀ ਲੈ ਕੇ ਬਾਹਰ ਆ ਰਿਹਾ ਉਹ ਬਾਣੀ ਦੀ ਜਿੱਕ ਨਹੀਂ ਹੁੰਦਾ ਭੇਗ ਦਿਖਾਏ ਜਿਹੜੇ ਕੋ ਲੋਕਨ ਕੋ ਗ਼ਸਕੀਨ ਉਹ ਕੰਮ ਹੈ ਨਹੀਂ ਹੁੰਦਾ ਜੋ ਚੀਜ਼ ਪੜ ਰਿਹਾ ਉਹਦੇ ਅੰਦਰ ਕਰ ਕਰ ਕੇ ਅੰਦਰ ਬੈਠ ਕੇ ਉਹ ਫਲਵਾੜੀ ਉੱਠ ਖੜੀ ਉਹਨੇ ਪਹਿਲਾਂ ਮਿਹਨਤ ਕਰਿਓ ਜੀ ਮਿਹਨਤ ਕੀਤੀ ਔਰ ਇਹ ਉਹਨਾਂ ਦੇ ਮੂਹਰੇ ਨਾ ਬਹੁਤ ਵੱਡੀ ਜਪੇਡਾ ਜਿਹੜੇ ਕਹਿੰਦੇ ਨੇ ਵੀ ਫਿਲਮਾਂ ਰਾਹੀਂ ਜਾਂ ਇਹੋ ਜੇ ਕੁਝ ਕਰਕੇ ਵੀ ਸਿੱਖੀ ਦਾ ਪ੍ਰਚਾਰ ਹੋ ਸਕਦਾ ਇਹ ਉਹਨਾਂ ਦੇ ਬਹੁਤ ਵੱਡੀ ਜਪੇਡਾ ਕਿਉਂ ਉਹ ਵੀਰ ਨੇ ਦੇਖੋ ਖੋਜ ਕਰੀ ਉਹਨੇ ਇਤਿਹਾਸ ਪੜਿਆ ਤੇ ਹੋਰਾਂ ਨੂੰ ਸੁਣਾਇਆ ਉਹ ਅੱਜ ਮੈਂ ਕਹਿੰਦਾ 3-4 ਲੱਖ ਉਹਨਾਂ ਦੇ ਫੋਲੋਅਰ ਵੀ ਹੋਣਗੇ ਤੇ ਉਹਨਾਂ ਨੂੰ ਦੇਖਦੇ ਨੇ ਚੈਨਲ ਨੂੰ ਦੇਖਦੇ ਨੇ ਤੇ ਉੱਥੋਂ ਬਹੁਤ ਕੁਝ ਸਿੱਖਦੇ ਵੀ ਨੇ ਤਾਂ ਫਿਰ ਆਪਾਂ ਇਸ ਡਾਇਰੈਕਟ ਨਹੀਂ ਨਾ ਕਹਿ ਸਕਦੇ ਵੀ ਹਾਂ ਇਹੀ ਇਹਨਾਂ ਨੂੰ ਹੋ ਕਰ ਰਹੇ ਨੇ ਕਿ ਸਿਰਫ ਫਿਲਮਾਂ ਰਾਹੀਂ ਸਾਡੇ ਇਤਿਹਾਸ ਦਾ ਖਿਆ ਜਾ ਸਕਦਾ ਹੁਣ ਜੇ ਕਹਿੰਦੇ ਕਮਲਕੌਰ ਮਾਰੀ ਆ ਕਮਲਕੌਰ ਦੇ ਪਿੱਛੇ ਮੈਂ ਸਾਨੂੰ ਰੋਕ ਰਿਹਾ ਕਮਲਕੌਰ ਨਾ ਕਹੋ ਸਾਡੇ ਕੋਰ ਸ਼ਬਦੀ ਬਦਨਾਮੀ ਹੋ ਰਹੀ ਹੈ ਕੰਚਨ ਕੁਮਾਰੀ ਆਹੋ ਚਲੋ ਮੈਂ ਮਾਗੀ ਮੰਗਦਾ ਜਿਹੜੀ ਕੰਚਨ ਕੁਮਾਰੀ ਮਾਰੀ ਆ ਕੰਚਨ ਕੁਮਾਰੀ ਮਾਰਨ ਤੋਂ ਬਾਅਦ ਹੁਣ ਧੜਾ ਧੜ ਮਾਫੀਆਂ ਦੀ ਵੀਡੀਓ ਪਾ ਰਹੇ ਨੇ ਵੀ ਸਾਡੀ ਗਲਤੀ ਆ ਜੀ ਸਾਨੂੰ ਮਾਫ ਕਰ ਦਿਓ ਇਹ ਦਾ ਮਤਲਬ ਵੀ ਉਹ ਸਿਰਫ ਪੈਸੇ ਤੱਕ ਮਤਲਬ ਰੱਖਦੇ ਆ ਹਨਾ ਉਹਨਾਂ ਨੂੰ ਸਮਾਜ ਨਾਲ ਉਹਨਾਂ ਨੂੰ ਪਰਿਵਾਰਾਂ ਨਾਲ ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਤੇ ਮਾਫੀ ਦੀਆਂ ਵੀਡੀਓ ਮੈਂ ਤੁਹਾਨੂੰ ਦੇਖੋ ਆਪਾਂ ਆਪਾਂ ਵੀ ਜਵਾਕ ਨਹੀਂ ਹੈਗਾ ਆਪਾਂ ਖੁਦ ਵੀ ਜਾਣਦੇ ਆ ਸਿਰਫ ਇੱਕ ਸਿੰਪਥੀ ਲੈਣ ਦਾ ਤਰੀਕਾ ਹੈ ਹੋਰ ਕੁਝ ਨਹੀਂ ਹੈਗਾ ਹੁਣ ਜਿਵੇਂ ਦੀਪਿਕਾ ਲੁੱਥਰਿਆ ਕਹਿੰਨੇ ਆ ਉਹਨੂੰ ਸਿਕਿਉਰਟੀ ਮਿਲ ਗਈ ਠੀਕ ਹੈ ਜੀ ਉਹਨੇ ਫੋਲੋਅਰ ਵਧ ਗਏ ਫੋਲੋਅਰ ਵਧ ਗਏ ਉਹ ਕਹਿੰਦੇ ਵੀ ਅੱਜ ਮੈਂ ਆਪਦਾ ਅਕਾਊਂਟ ਵੀ ਬੰਦ ਕਰ ਦਿੰਦਾ ਫੋਲੋਅਰਾਂ ਦੇ ਲਾ ਲਓ ਹੁਣ ਮੈਂ ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ ਠੀਕ ਹੈ ਇੱਕ ਉਹ ਇਨਸਾਨ ਸੀਗਾ ਜਿਹਦੇ ਚਲੋ ਮਰਨ ਤੋਂ ਬਾਅਦ ਅੱਜ ਵੀ ਲੋਕ ਉਹਨੂੰ ਯਾਦ ਕਰਦੇ ਆ ਸਿਰਫ ਜੰਗਾ ਪ੍ਰਭਾਅ باقی ਹੈ ਲੋਕਾਂ ਦੇ ਉਹ ਬੰਦੇ ਦੀ ਸੋਚ ਲਿਖਣ ਦਾ ਤਰੀਕਾ ਦੇਖੋ ਹੁਣ ਹਾਂ ਮਾ ਕੋਦੇ ਸਿਰਫ ਇੱਕ ਦੋ ਗੀਤ ਨੇ ਜਿਹੜੇ ਸਹੀ ਨੇ ਨਾ ਜੇ ਆਪਾਂ ਦੇਖੀਏ ਐਸ ਬਈਆਂ ਲਗਾਣਾ ਐਸ ਬਈਆਂ ਗੀਤ ਉਹਨੇ ਗੋਲਵਿੰਦਰ ਸਿੰਘ ਜੀ ਤਾਂ ਕਰੀਆ ਕਿੰਨੀ ਨੌਜਵਾਨੀ ਨੂੰ ਹਾਂ ਸਿਰਫ ਉਹਨਾਂ ਨੇ ਨਾਮ ਲਿਆ ਨਾਮ ਕਰਕੇ ਲੋਕਾਂ ਇਤਿਹਾਸ ਪੜ੍ਹਿਆ ਤਾਂ ਕਰਕੇ ਉਹਨਾਂ ਬਾਰੇ ਚਰਚਾ ਹੋਈ ਤੇ ਉਹੀ ਆ ਨਾ ਵੀ ਉਹਨਾਂ ਦੇ ਚਲੋ ਫੋਲੋਅਰ ਵਧੇ ਉਹ ਵਧੇ ਉਹ ਇੱਕ ਚੰਗੇ ਬਸ ਨੂੰ ਆ ਪਰ ਹੁਣ ਨੰਬਰ 2 ਤੇ ਇਹਨਾਂ ਨੇ ਮਰਨ ਤੋਂ ਬਾਅਦ ਲੋਕ ਇਹਨਾਂ ਨੂੰ ਫੋਲੋ ਕਰ ਰਹੇ ਨੇ ਤਾਂ ਇਹਦੇ ਵਿੱਚ ਜੇ ਆਪਾਂ ਕਹੀਏ ਵੀ ਸਿਰਫ ਇਹਨਾਂ ਦਾ ਇਕੱਲਾ ਕਸੂਰ ਆ ਕਿਉਂ ਸਾਡਾ ਵੀ ਆ ਹੁਣ ਜੇ ਗੱਲ ਕਹਿਣ ਵਾਲੀ ਆ ਵੀ ਉਹਦੇ ਮਰਨ ਤੱਕ ਜਦੋਂ ਉਹ ਮਰੀ ਉਹਦੇ 4 ਲੱਖ ਫੋਲੋਅਰ ਸੀ ਕੰਚਨਕ ਮਣੀ ਦੇ ਉਹ 4 ਲੱਖ ਲੋਕ ਹੈ ਤਾਂ ਸਮਾਜ ਦਾ ਹਿੱਸਾ ਹੀ ਨੇ ਵੀ ਜੇ ਉਹ ਲੋਕ ਦੇਖ ਰਹੇ ਨੇ ਉਹ ਤਾਂ ਉਹ ਪਰੋਸ ਰਹੇ ਨੇ ਉਹਨਾਂ ਨੂੰ ਹੁੰਦਾ ਵੀ ਯਾਰ ਸਾਡੇ ਇੰਨੇ ਵੀਊ ਹੋ ਗਏ ਉਹ ਅੱਗੋਂ ਹੋਰ ਜ਼ਿਆਦਾ ਪੇਸ਼ ਕਰਦੇ ਨੇ ਹਨਾ ਫੇਰ ਵੀ ਉਹ ਬਦੇ ਇਹਦਾ ਮਤਲਬ ਵੀ ਸਮਾਜ ਸਭ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਉਹ ਹੱਕਦਾਰ ਆ ਜੇ ਆਪਾਂ ਕਹੀਏ ਹੈ ਨਾ ਵੀ ਉਹ ਗਲਤੀ ਸਮਾਜ ਦੀ ਆ ਆਪਾਂ ਇੱਥੇ ਕੀ ਕਰਦੇ ਆ ਸਾਡੇ ਕੋਲ ਚਲੋ ਕੋਈ ਆਪਾਂ ਵੀਡੀਓ ਦੇ ਦਿੰਦਾ ਵੀ ਨਹੀਂ ਯਾਰ ਇਹ ਦੇਖੋ ਇਹ ਨਹੀਂ ਆ ਗਲਤ ਕਰਿਆ ਆਪਾਂ ਨੂੰ ਚਾਰਨ ਹੋਰ ਸ਼ੇਅਰ ਕਰਦੇ ਆ ਆਪਣੇ ਭੱਲੇ ਦਾ ਆਪਾਂ ਉਹਦਾ ਮਜ਼ਾਕ ਉਡਾ ਰਹੇ ਆ ਜਾਂ ਕੁਝ ਵੀ ਉਹਨੂੰ ਕਰ ਰਹੇ ਆ ਪਰ ਉਹਦਾ ਤਾਂ ਪ੍ਰਮੋਟ ਹੋ ਰਹੀ ਆ ਨਾ ਉਹ ਚੀਜ਼ ਇਹ ਚੀਜ਼ ਆਪਾਂ ਨੂੰ ਬਹੁਤ ਸਿੱਖਣੀ ਚਾਹੀਦੀ ਆ ਤਾਂ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਜ਼ਰੂਰੀ ਚਲੋ ਜਿਹੜੇ ਆਪਾਂ ਕਹਿੰਦੇ 4 ਲੱਖ ਲੋਕ ਦੇਖਦੇ ਨੇ ਉਹ ਵੀ ਤਾਂ ਆਪਣੇ ਵਿੱਚੋਂ ਹੀ ਨੇ ਬਿਲਕੁਲ ਠੀਕ ਹੈ ਇਹ ਤਾਂ ਹੈ ਨਹੀਂ ਵੀ ਉਹਨਾਂ ਨੂੰ ਕਿਸੇ ਧੱਕੇ ਨਾਲ ਫੋਲੋ ਕਰਾਇਆ ਜਾ ਉਹ ਕਰਾਇਆ ਅਗਲੇ ਨੇ ਦੇਖਿਆ ਉਹਨੂੰ ਕੋਈ ਜੇ ਉਹਨਾਂ ਨੂੰ ਲੱਗਿਆ ਤਾਂ ਉਹਨਾਂ ਨੇ ਫੋਲੋ ਕਰਿਆ ਤਾਂ ਉਹਨੂੰ ਪ੍ਰੋਮੋਟ ਕਰ ਰਹੇ ਉਹ ਉਹ ਬੜੀ ਤਾਂ ਉਸ ਪਾਸੇ ਕਿਉਂਕਿ ਜਦੋਂ ਉਹਨਾਂ ਨੂੰ ਇਸ ਇਸ ਪਾਸਿਓਂ ਵਡਾਵਾ ਮਿਲਣ ਲੱਗ ਗਿਆ ਹੰਗਾਰਾ ਮਿਲਿਆ ਲੋਕਾਂ ਦਾ ਉਹ ਤਾਂ ਉਸ ਪਾਸੇ ਨੂੰ ਵਧੇ ਜੇ ਉਹ ਚੀਜ਼ ਨੂੰ ਪਹਿਲੇ ਦਿਨੋਂ ਹੀ ਬੰਦ ਕਰ ਦਿੱਤਾ ਜਾਂਦਾ ਹੁਣ ਬਹੁਤ ਸਾਰੀਆਂ ਐਪਾਂ ਨੇ ਜੇ ਤੁਸੀਂ ਉੱਥੇ ਕੁਝ ਐਵੇਂ ਦਾ ਪਾਉਂਗੇ ਉਹ ਤੁਹਾਡਾ ਕੰਟੈਂਟ ਖਤਮ ਕਰ ਦਿੰਦੇ ਬਿਲਕੁਲ ਹੈਨਾ ਉਹ ਕੰਟੈਂਟ ਕਹਿ ਦਿੰਦੇ ਨੇ ਵੀ ਇਹ ਪਬਲਿਕ ਦੇ ਅਨੁਸਾਰ ਜਾਂ ਕਮਿਊਨਿਟੀ ਦੇ ਅਨੁਸਾਰ ਕੰਟੈਂਟ ਨਹੀਂ ਹੈ ਤੋ ਖਤਮ ਕਰ ਦਿੰਦੇ ਆ ਤੇ ਹੁਣ ਇਹ ਜੇ ਲੋਕਾਂ ਨੇ ਉਹਨੂੰ ਵਧਾਉਣਾ ਸ਼ੁਰੂ ਕੀਤਾ ਤਾਂ ਕਾਂਚਨ ਕੁਮਾਰੀ ਵਰਗੀਆਂ ਦੀਪਿਕਾ ਲੋਪੜਾ ਵਰਗੀਆਂ ਇਹ ਸਿਰਫ ਦੋ ਨਹੀਂ ਪੰਜਾਬ 'ਚ ਬਹੁਤ ਨੇ ਤੇ ਇਹਨਾਂ ਦਾ ਕੋਈ ਪਤਾ ਹੀ ਨਹੀਂ ਹੈਗਾ ਹਾਂ ਬਹੁਤ ਨੇ ਕਈਆਂ ਦਾ ਨਾਮ ਵੀ ਨਹੀਂ ਪਤਾ ਇਹ ਤਾਂ ਚਲੋ ਇਹ ਨੇ ਵੀ ਜਿਹੜੀਆਂ ਮਸ਼ਹੂਰ ਹੋ ਗਈਆਂ ਹਾਈਲਾਈਟ ਹੋ ਰਹੀਆਂ ਨੇ ਹਾਈਲਾਈਟ ਵੀ ਇਹ ਪਾਈ ਅਮਰਤਪਾਲ ਸਿੰਘ ਕਰਕੇ ਅਮਰਤਪਾਲ ਸਿੰਘ ਕਰਕੇ ਇੱਕ ਹੋਰ ਗੱਲ ਕਈ ਕੁੜੀਆਂ ਐਸੀਆਂ ਨੇ ਸੋਸ਼ਲ ਮੀਡੀਆ ਦੇ ਜੋ ਉਸ ਕਾਂਚਨ ਕੁਮਾਰੀ ਦੇ ਕਤਲ ਤੋਂ ਬਾਅਦ ਹੂੰ ਜਿਆ ਸੋਦੇ ਤੋਂ ਬਾਅਦ ਕਹਿ ਸਕਦੇ ਆ ਕਿਉਂਕਿ ਕੰਦ ਨੂੰ ਸਾਫ ਕਰਨਾ ਕੋਈ ਗਲਤ ਨਹੀਂ ਹੁੰਦਾ ਬਿਲਕੁਲ ਇਹ ਚੀਜ਼ ਮਨੇ ਇਹਦੇ ਅਕਾਲ ਤਖਬ ਸਾਹਿਬ ਦੇ ਜਿਹੜੇ ਆਪਣੇ ਹੈਡ ਗ੍ਰਾਮ ਕੀ ਨੇ ਉਹਨਾਂ ਨੇ ਜਥੇਦਾਰ ਜੀ ਨੇ ਹੈਡ ਗ੍ਰਾਮ ਜੀ ਨੇ ਉਹਨਾਂ ਨੇ ਵੀ ਕਿਹਾ ਵੀ ਬਿਲਕੁਲ ਸਹੀ ਹੋਇਆ ਜੋ ਵੀ ਹੋਇਆ ਬਿਲਕੁਲ ਸਹੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਆ ਇਹ ਕੰਮ ਕਰੀਏ ਸੋਸ਼ਲ ਮੀਡੀਆ ਤੇ ਪੌਣ ਇੰਗੇਜ ਪੌਣ ਪਰ ਜਿਹੜੇ ਇਹ ਟੈਗ ਵਰਤਦੀਆਂ ਨੇ ਕੋਰ ਦਾ ਕਮਲ ਕੋਰ ਹੂੰ ਸਰਲੀਨ ਕੋਰ ਹੂੰ ਇਦਾਂ ਦੇ ਟੈਗ ਵਰਤਦੀਆਂ ਨੇ ਉਹ ਨਾਂ ਵਰਤਣਾ ਸਾਡੇ ਜਿਹੜੇ ਧਰਮ ਦਾ ਨਾਮ ਆ ਸਿੰਘ ਜਾਂ ਕੌਰ ਹੂੰ ਉਹਨੂੰ ਨਾਂ ਵਰਤੋ ਸਿੰਘ ਵੀ ਕਈ ਲਾਉਂਦੇ ਨੇ ਬਿਲਕੁਲ ਹਾਂ ਜਿਵੇਂ ਆਹ ਅਰੋੜੇ ਵਾਲੇ ਹੋਗੇ ਪੰਗ ਬਣ ਕੇ ਉਹਨਾਂ ਦੀ ਵੀ ਸ਼ਾਇਰ ਵੀਡੀਓ ਆਈ ਸੀ ਹੈ ਨਾ ਸਾਹਮਣੇ ਦੇਖੀ ਹੈ ਨਾ ਕੋਈ ਹੋ ਨਹੀਂ ਹੈਗਾ ਤੇ ਉਹ ਸਿੱਖੀ ਨੂੰ ਬਦਨਾਮ ਕਰ ਰਹੇ ਨੇ ਜਿੱਥੇ ਕ ਮੈਨੂੰ ਲੱਗਦਾ ਜਿੱਥੇ ਕ ਮੈਨੂੰ ਲੱਗਦਾ ਵੀ ਉਹ ਸਿੱਖੀ ਨੂੰ ਬਦਨਾਮ ਕਰ ਰਹੇ ਨੇ ਹੋਰ ਕੋਈ ਇਸ਼ੂ ਨਹੀਂ ਹੈਗਾ ਕੀ ਪਤਾ ਏਜੰਸੀਆਂ ਸਪੋਰਟ ਕਰ ਗਈਆਂ ਆਹ ਆਪਸ ਨੂੰ ਚੱਲਦਾ ਤਾਂ ਇੱਥੋਂ ਹੀ ਇੱਥੇ ਚਲੋ ਇਹ ਵੀ ਕਹਿ ਸਕਦੇ ਨੇ ਹੁਣ ਦੇਖੋ ਚਲੋ ਉਹਨਾਂ ਨੇ ਕਤਲ ਕਰਿਆ ਭਾਈ ਅਮਰਪਾਲ ਸਿੰਘ ਨੇ ਠੀਕ ਆ ਹੋਰਾਂ ਨੂੰ ਧਮਕੀ ਵੀ ਦਿੱਤੀ ਹੁਣ ਸਾਡੇ ਕੀ ਨੇ ਜਣ ਅੱਜਗਲ ਹੋਰ ਦੇਖੋ ਜਣਾ ਖੜਾ ਮਾਈਕ ਚੱਕ ਕੇ ਬਹਿ ਰਿਹਾ ਆ ਨਹੀਂ ਜੀ ਉਹਨਾਂ ਨੇ ਬਹੁਤ ਗਲਤ ਕਰਿਆ ਇਹ ਕਿ ਸਹੀ ਤਰੀਕਾ ਨਹੀਂ ਹੈਗਾ ਫਿਰ ਤੁਸੀਂ ਦੱਸੋ ਨਾ ਕੀ ਸਹੀ ਤਰੀਕਾ ਹੈ ਜਿਹੜੇ ਉਹਨਾਂ ਨੇ ਪਹਿਲਾਂ ਸਹੀ ਤਰੀਕਾ ਬਣਾਇਆ ਉਹਨੂੰ ਸਮਝਾਇਆ ਪੈਸੇ ਦਿੱਤੇ ਗੱਡੀ ਸਵਾਰਾਈ ਸਾਰਾ ਕੁਝ ਕਰਿਆ ਕੋਈ ਵੀ ਹੈ ਬੰਦਾ ਚਲੋ ਗੁਰੂ ਮਹਾਰਾਜ ਨੇ ਲੜਾਈਆਂ ਜੰਗਾਂ ਕੀਤੀਆਂ ਨੇ ਠੀਕ ਹੈ 14 14.5 ਜੰਗਾਂ ਕੀਤੀਆਂ ਨੇ ਉਹਨਾਂ ਨੇ ਵੀ ਪਹਿਲਾਂ ਉਹਨਾਂ ਨਾਲ ਉਹ ਸਿੱਧੇ ਤਰੀਕਿਆਂ ਦਾ ਕਦੇ ਵੀ ਲੜਵਾਦ ਕਰਨਾ ਸਾਡਾ ਹੱਕ ਹੈ ਗੁਰੂ ਨਾਨਕ ਦੇਵ ਜੀ ਤੋਂ ਕਰੀਏ ਤਾਂ ਆਪਣੇ ਸਬੰਧ ਵੀ ਵਧੀਆ ਰਹੇ ਨੇ ਉਹਨਾਂ ਨਾਲ ਠੀਕ ਹੈ ਜਿਨ੍ਹਾਂ ਨੇ ਹੱਤ ਚੁੱਕੀ ਆ ਕਿ ਤਾਂ ਮਹਾਰਾਜ ਨੇ ਉਹਨਾਂ ਦੇ ਖਿਲਾਫ ਸ਼ਮਸ਼ੀਰ ਚੱਕੀ ਆ ਠੀਕ ਹੈ ਤੇ ਫਿਰ ਉਹ ਕੌਣ ਨੇ ਇਹ ਜੇ ਉਹਨਾਂ ਦਾ ਸਿਰਫ ਪੈਸੇ ਦਾ ਕਮਤਲਬ ਹੈ ਨਾ ਵੀ ਹਾਂ ਕੀ ਪਤਾ ਸਾਨੂੰ ਵੀ ਉਹਦੀ ਸਪੋਰਟ ਕਰਕੇ ਫੇਰ ਮਿਲ ਜਵੇ ਸਾਨੂੰ ਚਾਰ ਪੈਸੇ ਆ ਜਾਣ ਸਿਰਫ ਚਾਰ ਪੈਸੇ ਲਈ ਅਸੀਂ ਆਪਣੀ ਜ਼ਮੀਰ ਵੇਚਣ ਤੱਕ ਇਰਤਿਆਰ ਹੋ ਗਏ ਅੱਜ ਕੱਲ ਸਾਡਾ ਇਹ ਹਾਲਾਤ ਹੋ ਚੁੱਕੇ ਨੇ ਵੀ ਹਾਂ ਸਾਨੂੰ ਆਪਣੇ ਇੱਜ਼ਤ ਤੱਕ ਜ਼ਮੀਰ ਦਾ ਕੋਈ ਨਹੀਂ ਹੈਗਾ ਉਹ ਜਿੰਨੀ ਵਾਰ ਮਰਜੀ ਵੇਚੇ ਸਾਨੂੰ ਸਿਰਫ ਪੈਸਾ ਆਉਣਾ ਚਾਹੀਦਾ ਉਹ ਕਿਉਂ ਉਹ ਇਹ ਚੀਜ਼ਾਂ ਨਹੀਂ ਦੇਖਦੇ ਵੀ ਇਹ ਚੀਜ਼ਾਂ ਕੱਲ ਨੂੰ ਸਾਡੇ ਘਰੇ ਵੀ ਆਉਣੀਆਂ ਨੇ ਪਰ ਨਹੀਂ ਉਹਨਾਂ ਨੇ ਸਿਰਫ ਇਹ ਦੇਖਣਾ ਵੀ ਨਹੀਂ ਜੀ ਇਹ ਚੀਜ਼ ਨੂੰ ਪ੍ਰਮੋਟ ਕਰੋ ਇੱਧਰ ਵੱਧ ਪੈਸਾ ਆ ਜੀ ਜਿਨਨੇ ਵੀ ਹੁਣ ਵੀਰ ਜਿਹੜੇ ਆਪਾਂ ਨੂੰ ਸੋਸ਼ਲ ਮੀਡੀਆ ਤੇ ਦੇਖ ਰਹੇ ਨੇ ਕਿਉਂਕਿ ਆਪਣੇ ਜਿਹੜੇ ਚੈਨਲ ਆ ਇਹ ਲਗਭਗ ਸੋਸ਼ਲ ਮੀਡੀਆ ਤੇ ਚੱਲਦੇ ਨੇ ਹੁਣ ਦੇਖੋ ਆਪਾਂ ਵੀ ਇੱਕ ਤਰੀਕਾ ਬਣਾਇਆ ਹੈ ਨਾ ਇਹ ਆਪਣਾ ਕੰਮ ਵੀ ਆ ਤੇ ਇਹ ਆਪਾਂ ਸੋਸ਼ਲ ਮੀਡੀਆ ਦਾ ਯੂਜ਼ ਵੀ ਕਰ ਰਹੇ ਆ ਆਪਣਾ ਕੰਮ ਵੀ ਆ ਇਹ ਆਪਾਂ ਪਹਿਲੇ ਚੀਜ਼ ਸਿੱਖੀ ਸਿੱਖ ਕੇ ਆਪਾਂ ਇੰਨਾ ਤਾਮਜਮ ਖੜਾ ਕਰਿਆ ਤੇ ਇਹ ਜਿੰਨੇ ਵੀ ਵੀਰ ਭੈਣਾ ਇਹ ਅੱਜ ਸੋਸ਼ਲ ਮੀਡੀਆ ਤੇ ਆਪਾਂ ਨੂੰ ਸੁਣ ਰਹੇ ਨੇ ਉਹਨਾਂ ਨੂੰ ਅਖੀਰ ਤੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਤੁਹਾਨੂੰ ਕਿਹੜਾ ਰਾਹ ਅਪਣਾਉਣਾ ਚਾਹੀਦਾ ਦੇਖੋ ਚਲੋ ਠੀਕ ਹੈ ਸੋਸ਼ਲ ਮੀਡੀਆ ਨੂੰ ਵਰਤੋ ਆਪਾਂ ਇਹ ਨਹੀਂ ਕਹਦੇ ਵੀ ਉਹਨੂੰ ਬੰਦ ਕਰੋ ਪਰ ਉਹਨੂੰ ਕਿਸੇ ਸਹੀ ਢੰਗ ਲਈ ਕਿਸੇ ਸਹੀ ਤਰੀਕੇ ਲਈ ਕਿਸੇ ਚੰਗੇ ਕਾਰਮ ਲਈ ਵਰਤੋ ਨਾ ਇਹ ਨਹੀਂ ਹੈਗਾ ਸਿਰਫ ਅਸ਼ਲੀਲਤਾ ਹੀ ਫਲਾਓ ਉਸ ਚੀਜ਼ ਨੂੰ ਛੱਡ ਕੇ ਮੰਨ ਲਓ ਕੋਈ ਵੀ ਆਪਣਾ ਕੰਮ ਘਾਰਾ ਹੈ ਉਸ ਚੀਜ਼ ਨੂੰ ਇੱਥੇ ਪ੍ਰਮੋਟ ਕਰੋ ਵੀ ਨਹੀਂ ਸਰ ਅभी ਆਪਾਂ ਆ ਕੰਮ ਕਰਦੇ ਆ ਸਾਨੂੰ ਸਪੋਰਟ ਕਰੋ ਤਾਂ ਜੋ ਅਸੀਂ ਵਧੀਆ ਇਤੋਂ ਅਰਨਿੰਗ ਕਰ ਸਕੀਏ ਤੇ ਹੋਰ ਚਾਰ ਨੂੰ ਸਿਖਾਈਏ ਜਿਵੇਂ ਉਹ ਬ੍ਰਾਊਨ ਕੁੜੀ ਹੈ ਜਿਹੜੀ ਉਹ ਕੰਮ ਕਰਦੀ ਬੈਲਡਰ ਕਰਦੀ ਹੈ ਠੀਕ ਹੈ ਹੁਣ ਜੇ ਬਣਾਉਣ ਨੂੰ ਬਣਾ ਸਕਦੀ ਉਹ ਵੀ ਸ਼ਰੀਲ ਤਾਲੇ ਪਾਸੋਂ ਜਾ ਪਰ ਨਹੀਂ ਉਹਨੇ ਆਪਣਾ ਰੋਜਗਾਰ ਸੰਭੇਆ ਪਰ ਅੱਜ ਉਹ ਮਹਾਰਾਜ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ ਜੀ ਹੈ ਨਾ ਇਹਦਾ ਕਾਰੋਬਾਰ ਵੀ ਵਧੀਆ ਉਹਨੇ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰਿਆ ਇਹ ਚੀਜ਼ਾਂ ਨੇ ਦੂਜੀ ਗੱਲ ਵੀਰੇ ਇਦਾਂ ਨੇ ਵੀ ਜੇ ਉਸ ਕਮਲਪੁਰ ਭਾਬੀ ਦਾ ਨਾਮ ਜਿਹਨੂੰ ਕੰਚਨ ਕੁਮਾਰੀ ਅਸਲ ਨਾਮ ਆਉਂਦਾ ਉਹਨੂੰ ਕਈ ਸਿੰਗਰਾਂ ਨੇ ਬੋਲੀਵੁੱਡ ਦੇ ਸਿੰਗਰਾਂ ਨੇ سپورਟ ਦਿੱਤੀ ਜਿਵੇਂ ਮਿਕਾ ਸਿੰਘ ਹੋ ਗਿਆ ਹੂੰ ਕਿਉਂਕਿ ਹੁਣ ਕਹਿੰਦੇ ਵੀ ਗਲਤ ਕੀਤਾ ਮੈਨੋਂ ਨੇ ਆਪਾਂ ਕਹੋ ਕਹਿੰਦੇ ਵੀ ਗਲਤ ਕੀਤਾ ਪਰ ਉਹਨੇ 5 ਸਾਲ ਪਹਿਰਾਂ ਵੀ ਉਹਨੂੰ ਕੁੜੀ ਨੂੰ ਸਮਝਾਇਆ ਜੀ ਠੀਕ ਹੈ 2 ਸਾਲ ਪਹਿਲੇ ਵੀ ਸਮਝਾਇਆ ਨੁਥਰਾ ਕੁੜੀ ਨੂੰ ਵੀ ਸਮਝਾਇਆ ਪਰ ਇਹ ਨਹੀਂ ਟਲੇਗੇ ਹੁਣ ਹਾਲ ਤਾਂ ਇੱਕੇ ਰਹਿ ਜਾਂਦਾ ਪਿੱਛੇ ਸਰਕਾਰ ਤੱਕ ਪਹੁੰਚ ਕੀਤੀ ਆ ਮੈਰੋ ਨੇ ਪੁਲਿਸ ਤੱਕ ਪਹੁੰਚ ਕੀਤੀ ਆ ਪਰਚੇ ਵੀ ਉਹਨਾਂ ਦੇ ਦਰਜ ਹੋਇਆ ਹਾਂ ਪਰਚੇ ਵੀ ਦਰਜ ਹੋਇਆ ਫਿਰ ਉਹਨਾਂ ਦੇ ਅਕਾਊਂਟ ਬੈਨ ਕਿਉ ਨਹੀਂ ਹੋ ਰਹੇ ਜਾਂ ਸਾਡੇ ਹੀ ਅਕਾਊਂਟ ਕਿਉਂ ਬੈਨ ਹੋ ਰਹੇ ਨੇ ਮਨ ਲਈ ਜਿਹੜੇ ਬੁੱਡੇ ਵਧੀਆ ਕੰਮ ਕਰ ਰਹੇ ਨੇ ਸਮਝਾ ਰਹੇ ਨੇ ਇਹਨਾਂ ਦੇ ਕਾਉਂਟ ਕਿਉਂ ਬੈਨ ਹੋ ਰਹੇ ਇਹ ਵੀ ਇੱਕ ਸਵਾਲ ਆ ਦਰਸ਼ਕਾਂ ਤੱਕ ਵੀ ਵੀ ਤੁਸੀਂ ਵੀ ਜਵਾਬ ਦਿਓ ਇਸ ਗੱਲ ਦਾ ਵੀ ਚੰਗੇ ਮੁੰਡਿਆਂ ਦੇ ਜਾਂ ਚੰਗੇ ਕੰਮ ਕਰਨ ਵਾਲੇ ਅਕਾਊਂਟ ਕਿਉਂ ਬੈਨ ਹੋ ਰਹੇ ਜਾਂ ਇੱਕ ਹੋਰ ਬਾਬਾਏ ਰਸੂਲਪੁਰ ਵਾਲਾ ਹੂੰ ਉਹਦੀ ਇੰਟਰਵਿਊ ਸੁਣ ਰਿਹਾ ਸੀ ਸੋਰੀ ਟਾਈਮ ਜ਼ਿਆਦਾ ਲੈ ਰਿਹਾ ਆਪਾਂ ਹੂੰ ਉਹਦੀ ਇੰਟਰਵਿਊ ਸੁਣ ਰਿਹਾ ਸੀਗਾ ਉਹ سپورਟ ਕਰ ਰਿਹਾ ਉਸ ਕੁੜੀ ਦੀ ਦਮਾਲਾ ਬੰਨੇ ਉਹ ਗਲਾਬੀ ਰੰਗ ਦਾ ਉਹਨੇ ਤੁਸੀਂ ਦੇਖਿਆ ਹੋਣਾ ਬਈ ਹੈਨਾ ਉਹ ਸਪੋਰਟ ਕਰ ਰਿਹਾ ਉਹਦੀ ਪੂਰੀ ਹੁਣ ਇਹ ਨਹੀਂ ਸਮਝ ਆ ਰਿਹਾ ਵੀ ਜਿਹੜਾ ਧਰਮ ਦੇ ਬੰਦੇ ਇੱਕ ਬੰਦਾ ਕਹਿ ਰਿਹਾ ਵੀ ਨੰਗੇਜ ਪੋਣਾ ਗਲਤ ਹੈ ਇੱਕ ਬੰਦਾ ਹੀ ਸਪੋਰਟ ਕਰ ਰਿਹਾ ਹੁਣ ਸਿੱਖਾਂ ਤੇ ਜਾਂ ਸਾਡੇ ਦਰਸ਼ਕਾਂ ਤੇ ਮੰਚ ਤੇ ਇਹ ਆਊਗਾ ਵੇ ਆਪਸ ਵਿੱਚ ਲੜੀ ਜਾਂਦੇ ਬਿਲਕੁਲ ਆ ਨਹੀਂ ਰਿਹਾ ਹੁਣ ਅਸਲ ਸਿੱਖ ਹੈ ਕਿਵੇਂ ਪਛਾਣੀਏ ਉਹ ਤਾਂ ਗੁਰਬਾਣੀ ਤੇ ਇਤਿਹਾਸ ਤੋਂ ਪਤਾ ਲੱਗਦਾ ਹੈ ਜਿਹੜਾ ਅਬਰਤਬਾਲ ਮੈਰੋ ਨੇ ਕੰਮ ਕੀਤਾ ਜੇ ਆਪਾਂ ਇਤਿਹਾਸ ਚ ਪੜੀਏ 1984 ਦਾ ਪੜਦੇ ਆ ਇੰਦਰਾਗੜੀ ਦਾ ਸੌਦਾ ਲੱਗਿਆ ਉਹ ਤੋਂ ਪਹਿਲੇ ਵੀ ਕਿਸੇ ਬੀਬੀ ਦਾ ਸੌਦਾ ਲੱਗਿਆ ਹੀ ਹੋਊਗਾ ਜੇ ਇਤਿਹਾਸ ਚ ਜ਼ਿਕਰ ਨਹੀਂ ਆਉਂਦਾ ਜੇ ਜੰਗਾਂ ਜੁੱਦਾਂ ਹੋਈਆਂ ਉਹ ਚ ਹੁੰਦੇ ਹੀ ਨੇ ਬਿਲਕੁਲ ਹੂੰ ਤੱਬ ਉਹ ਹੀ ਹੈ ਨਵੀ ਇਹੋ ਜਿਹੇ ਭਰਾ ਨੇ ਜਿਹੜੇ ਆਪਣੇ ਚੰਗੇ ਕੰਮ ਕਰਉਣਾ ਸਾਥ ਦੋ ਜਾਂ ਕਿ ਉਹਨਾਂ ਨੂੰ ਭੰਡੋ ਮਨੁष्य ਗਲਤ ਕਰ ਰਹੇ ਹੋ ਨਾ ਸਾਥ ਦੋ ਤਾਂ ਜੋ ਅੱਗੇ ਅਜਿਹੇ ਜੇ ਕਰਮੋ ਕਰਣ ਜਿਹਦੇ ਕਰਕੇ ਸਭ ਉਹ ਆਪਣਾ ਭਲਾ ਹੋ ਸਕੇ ਨਾ ਕਿ ਇਹ ਆ ਵੀ ਹਾਂ ਆਪਾਂ ਉਹਨਾਂ ਨੂੰ ਪ੍ਰਮੋਟ ਕਰੀਏ ਜਿਹੜੇ ਗੰਦ ਪਾ ਰਹੇ ਜਾਂ ਇਹ ਸੀ ਇਹਨੂੰ ਗਲਤ ਹੋਗਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਇਹੀ ਸਨੇਹਾ ਜਿੰਨੇ ਲੋਕ ਸਾਨੂੰ ਸੁਣਦੇ ਆ ਵੇਖ ਰਹੇ ਆ ਉਹਨਾਂ ਨੂੰ ਇੱਕੋ ਹੀ ਸਨੇਹਾ ਕਿ ਜੇ ਇਹ ਸੋਸ਼ਲ ਮੀਡੀਆ ਸਾਨੂੰ ਮਿਲਿਆ ਆਪਾਂ ਵਿੱਚ ਫੇਸਬੁੱਕ ਆ ਇੰਸਟਾਗ੍ਰam ਆ ਯੂਟਿਊਬ ਆ ਜੋ ਹੋਰ ਵੀ ਜਿੰਨੀਆਂ ਸਾਈਟਾਂ ਨੇ ਉਹਨਾਂ ਦਾ ਆਪਾਂ ਇਸਤੇਮਾਲ ਕਰਨਾ ਹੀ ਆ ਤਾਂ ਚੰਗੇ ਪਾਸੇ ਕਰੀਏ ਪੈਸੇ ਚੰਗੇ ਪਾਸੇੋਂ ਵੀ ਆਉਂਦੇ ਨੇ ਤੇ ਪੈਸੇ ਮਾੜੇ ਪਾਸੇੋਂ ਵੀ ਆਉਂਦੇ ਨੇ ਜ਼ਰੂਰੀ ਆਪਣੇ ਸਮਾਜ ਨੂੰ ਗੰਦਾ ਕਰਨ ਦੇ ਨਾਲੋਂ ਆਪਾਂ ਆਪਣੇ ਸਮਾਜ ਨੂੰ ਚੰਗੀਆਂ ਚੀਜ਼ਾਂ ਦੇਈਏ ਖੋਜ ਕਰਕੇ ਦੇਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੇ ਮੱਥੇ ਤੇ ਕਲੰਕ ਇਹ ਲਾ ਕੇ ਗਈ ਹੈ ਕਾਂਚਨ ਕੁਮਾਰੀ ਜਾਂ ਹੋਰ ਦੀਪਿਕਾ ਲੁਧਰਾ ਵਰਗੀਆਂ ਕੁੜੀਆਂ ਇਹਨਾਂ ਨੂੰ ਆਪਾਂ ਲਾ ਸਕੀਏ ਤੇ ਦੱਸ ਸਕੀਏ ਵੀ ਪੰਜਾਬ ਦੇ ਅੰਦਰ ਕੇਵਲ ਤੇ ਕੇਵਲ ਅਜੋਕੇ ਸਮੇਂ ਲੱਚਰਦਾ ਹੀ ਨਹੀਂ ਪੰਜਾਬ ਦੇ ਨੌਜਵਾਨ ਦੇਸ਼ ਨੂੰ ਕੌਮ ਨੂੰ ਤੇ ਦੁਨੀਆ ਨੂੰ ਤਰੱਕੀ ਕਰਕੇ ਵੀ ਦਿਖਾ ਸਕਦੇ ਨੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ